ਮਾਲਵਿੰਦਰ ਕੰਗ ਦਾ ਟਵੀਟ ਕੀ ਦਿੱਲੀ ਵਾਲੇ ਕਰਵਾ ਕੇ ਡਿਲੀਟ?
ਪਰ ਮੁੱਖ ਮੰਤਰੀ ਭਗਵੰਤ ਮਾਨ ਭੁੱਲ ਗਏ, ਹੱਥਾਂ ਦੀਆਂ ਦਿੱਤੀਆਂ ਫਿਰ ਮੂੰਹ ਨਾਲ ਖੋਲਣੀਆਂ ਪੈਂਦੀਆਂ। ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ।
ਹੂੰ ਹੂੰ
ਹੁਣ ਅੱਜ ਉਹ ਫਿਕਰ ਹੈ। ਅੱਜ ਤੁਸੀਂ ਬੱਤੀ ਬੱਤੀ ਗੱਡੀਆਂ ਤਾਂ ਹੀ ਲੈ ਕੇ ਫਿਰਦੇ ਹੋ ਕਿ ਡਲਾ ਨਾ ਆ ਜਾਵੇ ਕਿਸੇ ਪਾਸਿਓਂ। ਮੰਜੇ ਤੇ ਬੈਠੇ ਵਾਲੀ ਵੀਡੀਓ ਤਾਂ ਬਣ ਜਾਂਦੀ ਆ, ਉਹ ਨਾਲ ਗਿਆਰਾਂ ਸਿਰ ਤਾਂ ਦਿਖਦੇ ਆਲੇ ਦੁਆਲੇ ਸੱਜੇ ਖੱਬੇ ਬੈਠੇ, ਪਰ ਉਹਨਾਂ ਦੇ ਪਿੱਛੇ ਕਿੰਨੀ ਜਨਤਾ ਖੜੀ ਆ ਉਹ ਦਿਖਾ ਦੋ ਨਾ ਕਿ ਪੁਲਿਸੇ ਪੁਲਿਸ ਖੜਾਈ ਆ।
ਹੂੰ
ਬੁੜਿਆਂ ਦੇ ਖੀਸੇ ਵੀ ਪੰਜ ਪੰਜ ਵਾਰ ਚੈੱਕ ਕੀਤੇ ਆ ਬਿਠਾਉਣ ਤੋਂ ਪਹਿਲਾਂ ਮੰਜਿਆਂ ਤੇ,
ਬਿਲਕੁਲ ਬਿਲਕੁਲ। ਹੂੰ
ਤੇ ਅੰਦਾਜ਼ਾ ਲਾ ਲਓ। ਸੋ ਇਸ ਲਈ ਡਰ ਕਿੰਨਾ ਹੈ। ਤੇ ਇਹ ਸਾਰਾ ਪ੍ਰਕਿਰਿਆ ਹੁਣ ਸ਼ੁਰੂ ਹੋ ਗਈ ਹੈ, ਹੁਣ ਉਲਟਾ ਗੇੜ ਆਉਣਾ ਸ਼ੁਰੂ ਹੋ ਗਿਆ। ਅੱਜ ਚਾਰ ਚ ਲੱਗਿਆ, ਸਵੇਰ ਤੱਕ ਇਹ ਚਾਲੀ ਪਿੰਡ ਹੋ ਜਾਣਗੇ ਜੀ। ਉਹ ਚਾਰ ਪਿੰਡ ਜਿਹੜੇ ਨੇ ਨਾ, ਉਹ ਉਹ ਨੇ ਜਿਨ੍ਹਾਂ ਦੀ ਕੱਲਿਆਂ ਦੀ ਲੁਧਿਆਣਾ ਖੇਤਰ 'ਚ ਜਿਹੜੀ ਤੇਈ ਚੌਵੀ ਹਜ਼ਾਰ ਏਕੜ ਆਉਣੀ ਆ, ਉਹ ਚੋਂ ਪੰਜ ਸੌ ਏਕੜ ਤੋਂ ਬਾਅਦ ਇਹਨਾਂ ਚਾਰ ਪਿੰਡਾਂ ਦੀ ਜ਼ਮੀਨ ਹੈ।
ਹੂੰ
ਪੰਜਾਬ ਸਰਕਾਰ ਨੇ ਕਿਸਾਨਾਂ ਦੇ ਲਈ ਖਾਲੇ ਬਣਾਏ, ਪੰਜਾਬ ਦੇ ਲੋਕਾਂ ਲਈ ਬਿਜਲੀ ਕਰਤੀ, ਆਹ ਸਹੂਲਤਾਂ ਕਰਤੀਆਂ, ਇੰਨਾ ਕੁਛ ਆਪਾਂ ਕੀਤਾ ਹੈ।
ਹੂੰ
ਉਹਦੇ ਵਿੱਚ ਆਪਾਂ ਆਹ ਵੀ ਕੰਮ ਜਿਹੜਾ ਕਰਨ ਜਾ ਰਹੇ ਹਾਂ, ਇਹ ਚੰਗਾ ਹੋਵੇ ਜੇ ਆਪਾਂ ਕਿਸਾਨਾਂ ਦੀ ਰਾਏ ਨਾਲ, ਉਹਨਾਂ ਦੀ ਸਹਿਮਤੀ ਨਾਲ, ਉਹਨਾਂ ਸਲਾਹ ਮਸ਼ਵਰਾ ਕਰਕੇ ਇਹਨੂੰ ਦੁਬਾਰਾ ਸੁਣ ਵਾਚ ਕੇ ਕਰ ਲਈਏ ਤੇ ਫਿਰ ਲਾਗੂ ਕਰੀਏ। ਮਤਲਬ ਇੱਥੋਂ ਅੰਦਾਜ਼ਾ ਲਾ ਲਓ ਕਿ ਜਿਹੜੀ ਪਾਰਟੀ ਕਹਿੰਦੀ ਆ ਅਸੀਂ ਸਵਰਾਜ ਲਿਆਉਣ ਲਈ ਆਏ ਆ, ਉਸ ਪਾਰਟੀ 'ਚ ਤੁਹਾਨੂੰ ਮੂੰਹ ਖੋਲਣ ਦੀ ਇਜਾਜ਼ਤ ਨਹੀਂ।
ਹੂੰ
ਦਿੱਲੀ ਵਾਲਾ ਸੂਈ ਧਾਗਾ ਹੁਣ ਇਸ ਕਦਰ ਤਿਆਰ ਬੈਠਾ ਕਿ ਤੁਸੀਂ ਜੇ ਕੋਈ ਟਾਂਕਾ ਢਿੱਲਾ ਪੈ ਗਿਆ ਕਿਸੇ ਮੂੰਹ ਦਾ, ਜਦੇ ਸਿਲ ਦਿੰਦੇ ਆ ਦੁਬਾਰਾ। ਭਗਵੰਤ ਮਾਨ ਹੋਰਾਂ ਦੀ ਉਹ ਖਾਸੀ ਚੱਲ ਰਹੀ ਹੈ ਇੱਕ ਵੀਡੀਓ ਜਿਹੀ, ਉਹ ਮੂੰਹ ਬੰਨ ਕੇ ਕਹਿ ਰਹੇ ਨੇ ਵੀ ਕਿ ਗ੍ਰਾਮ ਸਭਾ ਬੁਲਾ ਲੈਣੀ ਚਾਹੀਦੀ ਆ, ਕਰ ਲੈਣਾ ਚਾਹੀਦਾ ਹੈ ਨਾ। ਉਹ ਕਰੋਨਾ ਕਾਲ ਵਾਲੇ ਸਮੇਂ ਦੀ ਉਹਨਾਂ ਦੀ ਖੇਤੀ ਕਾਨੂੰਨ ਵਾਲਾ ਮਸਲਾ ਸੀਗਾ, ਤੇ ਅੱਜ ਲੋਕ ਕਹਿ ਰਹੇ ਨੇ ਆਹ ਬੰਦਾ ਮੁੱਖ ਮੰਤਰੀ ਚਾਹੀਦਾ।
ਜੀ ਜੀ ਬਿਲਕੁਲ ਬਿਲਕੁਲ।
ਮਤਲਬ ਇੰਨਾ ਤੰਜ ਕੱਸਿਆ ਜਾ ਰਿਹਾ ਉਹਦੇ ਤੇ। ਪਰ ਦਸਤਖਤ ਮੁੱਖ ਮੰਤਰੀ ਸਾਹਿਬ ਦੇ ਨੇ, ਕੰਟਰੋਲ ਸਾਰਾ ਚੀਫ ਸੈਕਟਰੀ ਦੇ ਹੱਥ ਹੈ, ਹੈਂ, ਤੇ ਚੀਫ ਸੈਕਟਰੀ ਤੇ ਸਾਰੇ ਅਫਸਰਸ਼ਾਹੀ ਕੇਜਰੀਵਾਲ ਨੂੰ ਮੱਥਾ ਟੇਕਦੇ ਨੇ। ਤੇ ਫਿਰ ਇਹ ਕਿਹਦੀ ਜ਼ਰੂਰਤ ਹੈ ਜਨਾਬ? ਪੰਜਾਬ ਦੀ ਜੇ ਨਹੀਂ ਹੈ, ਸਰਕਾਰ ਇਹਦੇ ਨਾਲ ਨਹੀਂ ਹੈ, ਫਿਰ ਕੌਣ ਹੈ? ਫਿਰ ਇਹਦੀ ਲੋੜ ਕੀ ਹੈ?
ਹੂੰ ਜੀ
ਅਸਲ ਦੇ ਵਿੱਚ ਇਸੇ ਲਈ ਮਾਲਵਿੰਦਰ ਕੰਗ ਤੇ ਦਬਾਅ ਬਣਿਆ ਕਿ ਜੇ ਭਰਾਵਾ ਤੇਰਾ ਬੋਲਿਆ ਕਬੂਲ ਹੋ ਗਿਆ, ਕੱਲ ਨੂੰ ਦਸ ਹੋਰ ਬੋਲਣਗੇ।
ਹੂੰ
ਆਮ ਆਦਮੀ ਪਾਰਟੀ ਦੇ ਐਮਐਲਏਆਂ ਤੋਂ ਲੈ ਕੇ ਮੰਤਰੀ ਤੱਕ, ਮੰਤਰੀ ਤੋਂ ਲੈ ਕੇ ਮੁੱਖ ਮੰਤਰੀ ਤੱਕ ਕੋਈ ਵੀ ਲੈਂਡ ਪੂਲਿੰਗ ਪਾਲਿਸੀ ਦੇ ਹੱਕ 'ਚ ਨਹੀਂ ਹੈ।
ਠੀਕ। ਰਾਜਸਥਾਨ ਦੇ ਵਿੱਚ ਸਿਵਲ ਸਰਵਿਸਿਜ਼ ਯਾਨੀ ਕਿ ਸਿਵਲ ਜੁਡੀਸ਼ਰੀ ਦੀ ਐਗਜ਼ਾਮੀਨੇਸ਼ਨ ਦੇਣ ਜਾਂਦੀ ਹੈ, ਉਹਦਾ ਟੈਸਟ ਦੇਣ ਜਾਂਦੀ ਹੈ, ਪਰੰਤੂ ਪੂਰਨ ਗੁਰਸਿੱਖ ਹੋਣ ਕਰਕੇ ਉਸ ਨੂੰ ਇਜਾਜ਼ਤ ਨਹੀਂ ਦਿੱਤੀ ਜਾਂਦੀ, ਬੇਇੱਜ਼ਤ ਕੀਤਾ ਜਾਂਦਾ ਹੈ ਔਰ ਕਕਾਰ ਉਤਾਰਨ ਵਾਸਤੇ ਵਾਰ-ਵਾਰ ਕਿਹਾ ਜਾਂਦਾ ਹੈ। ਕੀ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਮੁੜ ਤੋਂ ਜੀ?
ਰਾਜਸਥਾਨ ਹੈ, ਪੰਜਾਬ ਦੇ ਨਾਲ ਹੀ ਲੱਗਦਾ ਹੈ।
ਬਿਲਕੁਲ।
ਤੇ ਇਸ ਲਈ ਜਾਂ ਮਤਲਬ ਕਿ ਅੱਜ ਦੇ ਦੌਰ 'ਚ ਕੋਈ ਅਧਿਆਪਕ, ਪ੍ਰਬੰਧਕ, ਯੂਨੀਵਰਸਿਟੀ ਦਾ ਮੁਲਾਜ਼ਮ, ਪੇਪਰ ਲੈਣ ਵਾਲੀਆਂ ਟੀਮਾਂ ਇਹ ਕਹਿ ਦੇਣ ਕਿ ਸਾਨੂੰ ਤਾਂ ਪਤਾ ਹੀ ਨਹੀਂ ਸੀ ਜੀ ਕਿ ਸਿੱਖ ਧਰਮ ਵੀ ਹੈਗਾ ਜੀ, ਉਹ 'ਚ ਗਾਤਰਾ ਵੀ ਹੈਗਾ ਜੀ, ਉਹ 'ਚ ਕੜਾ ਵੀ ਹੈਗਾ ਜੀ।
ਹੂੰ
ਮਤਲਬ ਕੜਾ ਤਾਂ ਪੰਜਾਬੀਆਂ ਦੀ ਉਹ ਵੈਸੇ ਪਹਿਚਾਣ ਆ, ਤੁਹਾਡੇ ਮੇਰੇ ਸਭ ਦੇ ਹੱਥ 'ਚ ਹੈ। ਏਅਰ ਰਿੰਗ ਨਹੀਂ ਪਾ ਕੇ ਜਾਣੇ ਜੀ, ਤੁਸੀਂ ਜੀਨ ਨਹੀਂ ਪਾ ਕੇ ਜਾਣੀ ਜੀ, ਬੂਟ ਨਹੀਂ, ਚੱਪਲਾਂ ਹੀ ਹੋਣਗੀਆਂ ਜੀ, ਪੈਨ ਡਰਾਈਵ ਨਹੀਂ, ਮੋਬਾਈਲ ਨਹੀਂ ਲਿਜਾ ਸਕਦੇ, ਕਿੰਨਾ ਕੁਝ ਹੁੰਦਾ। ਉਹਦੇ ਵਿੱਚ ਇਹ ਵੀ ਲਿਖ ਲਓ ਨਾ ਕਿ ਜੇ ਸਿੱਖ ਧਰਮ ਦਾ ਬੱਚਾ ਹੋਊਗਾ ਉਹਨੂੰ ਆਹ ਪਾਉਣ ਦੀ ਆਗਿਆ, ਜੇ ਮੁਸਲਿਮ ਧਰਮ ਦਾ ਬੱਚਾ ਹੋਊਗਾ ਉਹਨੂੰ ਆਹ ਆਗਿਆ, ਈਸਾਈ ਹੋਊਗਾ, ਜੇ ਹੈਗੀ ਆ, ਪਰ ਸਿੱਖੀ 'ਚ ਤਾਂ ਸਿਰਫ ਹੈਗਾ ਨਾ ਕਿ ਕਕਾਰ ਪਾਉਣੀ ਪੈਣੀ ਜੇ ਤੁਸੀਂ ਅੰਮ੍ਰਿਤਧਾਰੀ ਹੋ, ਫਿਰ ਤੁਸੀਂ ਇਹ ਗੱਲ ਕਿਉਂ ਨਹੀਂ ਉਸ ਆਪਣੀ ਵਿਧੀ ਵਿਧਾਨ 'ਚ ਸ਼ਾਮਲ ਕਰਦੇ?
ਜੀ ਹੂੰ ਜੀ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਦਾ T V N R I ਦੇ ਨਾਲ, ਮੈਂ ਹਾਂ ਪ੍ਰਿੰਸ ਭਾਰਦਵਾਜ। ਜਾਣੋ ਅਸਲ ਸੱਚ ਪ੍ਰੋਗਰਾਮ ਲੈ ਕੇ ਅੱਜ ਤੋਂ ਮੁੜ ਹਾਜ਼ਰ ਹੋਏ ਹਾਂ। ਸੱਚ ਦਾ ਜਾਣਨਾ ਇਸ ਕਰਕੇ ਲਾਜ਼ਮੀ, ਅਸੀਂ ਹਰ ਵਾਰ ਕਹਿੰਦੇ ਹਾਂ ਕਿ ਬਹੁਤ ਤਹਿਆਂ, ਬਹੁਤ ਪਰਦਿਆਂ ਦੇ ਪਿੱਛੇ ਕਈ ਵਾਰੀ ਸੱਚ ਲੁਕਿਆ ਹੁੰਦਾ ਹੈ, ਜੋ ਸਾਨੂੰ ਉੱਪਰੋਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਅਸੀਂ ਕਈ ਵਾਰ ਉਸ ਨੂੰ ਹੀ ਸੱਚ ਮੰਨ ਕੇ ਆਪਣੇ ਫੈਸਲੇ ਜਾਂ ਆਪਣੇ ਟੀਚੇ ਉਹ ਨਿਰਧਾਰਤ ਕਰ ਲੈਂਦੇ ਹਾਂ। ਉਹਨਾਂ ਫੈਸਲੇ ਅਤੇ ਉਹਨਾਂ ਟੀਚਿਆਂ ਦਾ ਹੀ ਨਤੀਜਾ ਕਿ ਪੰਜਾਬ ਦੇ ਲੋਕਾਂ ਨੇ ਬੜੇ ਲੰਮੇ ਸਮੇਂ ਤੋਂ ਜਿਹੜੀਆਂ ਰਵਾਇਤੀ ਪਾਰਟੀਆਂ ਪੰਜਾਬ ਦੇ ਉੱਤੇ ਕਾਬਜ਼ ਰਹੀਆਂ ਸੀ ਜਾਂ ਪੰਜਾਬ ਦੇ ਲੋਕਾਂ ਨੇ ਭਰੋਸਾ ਕੀਤਾ ਸੀ, ਉਸੇ ਟੀਚੇ ਦੇ ਵਿੱਚੋਂ ਹੀ ਬਦਲਾਅ ਵਾਲੀ ਇੱਕ ਨਵੀਂ ਪਾਰਟੀ ਜਿਹੜੀ ਪਹਿਲਾਂ ਦਿੱਲੀ ਦੇ ਵਿੱਚ ਤਾਂ ਸਰਵਾਈਵ ਕਰ ਰਹੀ ਸੀ, ਉਸ ਨੂੰ ਪੰਜਾਬ ਦੀ ਰਾਜਨੀਤਿਕ ਸੱਤਾ ਦੇ ਉੱਤੇ ਬਿਠਾਇਆ, ਯਾਨੀ ਕਿ ਪੰਜਾਬ ਦੀ ਕਮਾਨ ਉਹਨਾਂ ਦੇ ਹੱਥ ਦੇ ਵਿੱਚ ਦਿੱਤੀ। ਸਾਢੇ ਤਿੰਨ ਸਾਲ ਦਾ ਸਮਾਂ ਬੀਤ ਚੱਲਿਆ ਹੈ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ। ਸੱਚਮੁੱਚ ਜਾਣੋ ਅਸਲ ਸੱਚ ਦੇ ਵਿੱਚ ਹਰ ਰੋਜ਼ ਕੋਈ ਨਾ ਕੋਈ ਇਦਾਂ ਦਾ ਮੁੱਦਾ ਸਾਡੇ ਕੋਲੇ ਪਿਆ ਹੁੰਦਾ ਹੈ ਜਿਸ ਦੇ ਉੱਤੇ ਚਰਚਾ ਕਰਨੀ ਅਹਿਮ ਤੇ ਲਾਜ਼ਮੀ ਹੋ ਜਾਂਦੀ ਹੈ। ਅੱਜ ਦੀ ਇਸ ਚਰਚਾ ਦੇ ਵਿੱਚ ਉਹ ਸਵਾਲ ਜ਼ਰੂਰ ਐਡਰੈਸ ਕਰਾਂਗੇ ਕਿ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ malwindersinghkang ਹੋਰੀ, ਜਿਹੜੇ ਪਹਿਲਾਂ ਬੇਬਾਕ ਬੁਲਾਰੇ ਦੇ ਰੂਪ ਦੇ ਵਿੱਚ ਵੀ ਜਾਣੇ ਜਾਂਦੇ ਸੀ, ਉਹਨਾਂ ਨੇ ਇੱਕ ਟਵੀਟ ਕੀਤਾ। ਟਵੀਟ ਹੋ ਗਿਆ ਕਿਸਾਨਾਂ ਦੇ ਹੱਕ ਦੇ ਵਿੱਚ ਉਹਨਾਂ ਤੋਂ, ਤੇ ਮੁੜ ਕੇ ਢਾਈ ਤਿੰਨ ਘੰਟਿਆਂ ਬਾਅਦ ਟਵੀਟ ਹੋ ਗਿਆ ਡਿਲੀਟ, ਤੇ ਗੱਲਾਂ ਚੱਲ ਪਈਆਂ ਕਿ ਇਹ ਤਾਂ ਦਿੱਲੀ ਵਾਲੀ ਟੀਮ ਨੇ ਟਵੀਟ ਜਿਹੜਾ ਹੈ ਉਹ ਡਿਲੀਟ ਕਰਾਤਾ। ਕੀ ਸਾਰੀ ਗੱਲਬਾਤ ਇਸ ਤੇ ਨਾਲ ਆਪਾਂ ਅੱਗੇ ਵਧਾਂਗੇ। ਜਿਸ ਤਰੀਕੇ ਨਾਲ ਤਿੰਨ ਕਾਲੇ ਕਾਨੂੰਨਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਹੋ ਰਿਹਾ ਸੀ, ਪੰਜਾਬ ਦੇ ਪਿੰਡਾਂ ਦੇ ਵਿੱਚ ਉਹਨਾਂ ਦੀ ਐਂਟਰੀ ਨੋ ਐਂਟਰੀ ਦੇ ਰੂਪ 'ਚ ਬਦਲ ਗਈ ਸੀ। ਹੁਣ ਆਮ ਆਦਮੀ ਪਾਰਟੀ ਦੇ ਲਈ ਉਦਾਂ ਦੀ ਸਥਿਤੀ ਪੰਜਾਬ 'ਚ ਬਣਦੀ ਜਾਂਦੀ ਹੈ, ਕਿਉਂਕਿ LandPoolingPolicy ਕਿਤੇ ਨਾ ਕਿਤੇ ਜਾ ਕੇ ਗਲੇ ਦੀ ਹੱਡੀ ਬਣ ਰਹੀ ਹੈ ਜਾਂ ਸਿਰਦਰਦ ਬਣ ਰਹੀ ਹੈ। ਜਗਰਾਉਂ ਦੇ ਕਈ ਪਿੰਡ ਨੇ ਜਿਹੜੇ ਪਿੰਡਾਂ ਨੇ ਬੋਰਡ ਲਾਤੇ ਕਿ ਆਮ ਆਦਮੀ ਪਾਰਟੀ ਦਾ ਕੋਈ ਵੀ ਲੀਡਰ, ਕੋਈ ਵੀ ਆਗੂ ਸਾਨੂੰ ਸਮਝਾਉਣ ਦੇ ਲਈ ਨਾ ਆਵੇ।
ਸਿੱਖਾਂ ਦੀ ਸਥਿਤੀ ਕਿਸ ਤਰੀਕੇ ਦੀ ਹੈ, ਇਸ ਮਸਲੇ ਦੇ ਉੱਤੇ ਜ਼ਰੂਰ ਗੱਲ ਕਰਾਂਗੇ। ਬਹੁਤ ਅਹਿਮ ਤੇ ਗੰਭੀਰ ਵਿਸ਼ਾ ਹੈ। ਤੇ ਪੰਜਾਬ ਦੀ ਹੀ ਰਾਜਨੀਤੀ ਨੂੰ ਲੈ ਕੇ ਸੁਰਜੀਤ ਕੁਮਾਰ ਜਿਆਣੀ ਹੋਣੀ ਹੋਰੀ, ਜਿਹੜੇ ਕਿ ਭਾਰਤੀ ਜਨਤਾ ਪਾਰਟੀ ਦੇ ਕੱਦਾਵਰ ਆਗੂ ਨੇ, ਬੋਲਦੇ ਬਹੁਤ ਘੱਟ ਨੇ ਪਰ ਜਦੋਂ ਬੋਲਦੇ ਨੇ ਤਾਂ ਤੋਲ ਕੇ ਬੋਲਦੇ ਨੇ, ਉਹਨਾਂ ਨੇ ਫਿਰ ਤੋਂ ਵਕਾਲਤ ਕੀਤੀ ਹੈ, ਉਹਨਾਂ ਨੇ ਵੀ ਵਕਾਲਤ ਕੀਤੀ ਹੈ ਕਿ ਭਾਈ ਭਾਰਤੀ ਜਨਤਾ ਪਾਰਟੀ ਅਤੇ Shiromani Akali dal ਨੂੰ ਇਕੱਠਿਆਂ ਆ ਜਾਣਾ ਚਾਹੀਦਾ। ਮੇਰੇ ਨਾਲ ਜਾਣੋ ਅਸਲ ਸੱਚ ਦੇ ਵਿੱਚ ਪੰਜਾਬ ਦੇ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਰਥਲ ਜੀ ਜੁੜੇ ਨੇ, ਆਓ ਸਵਾਗਤ ਕਰਦੇ ਹਾਂ। ਬਹੁਤ ਸਵਾਗਤ ਜੀ, ਨਿੱਘਾ ਜੀ ਆਇਆਂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਰਦਵਾਜ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਸਰ, ਟਵੀਟ ਮਾਲਵਿੰਦਰ ਕੰਗ ਦਾ ਟਵੀਟ ਕੀ ਦਿੱਲੀ ਵਾਲੇ ਕਰਵਾ ਗਏ ਡਿਲੀਟ ਜੀ?
ਬਿਲਕੁਲ, ਤੁਹਾਡਾ ਸਵਾਲ ਬਿਲਕੁਲ ਵਾਜਬ ਹੈ ਜੀ। ਇਹ ਤਾਂ ਡਿਲੀਟ ਹੋਣ ਤੋਂ ਬਾਅਦ ਹਰ ਕੋਈ ਇਹੀ ਸੋਚਦਾ ਕਿ ਉਹਨਾਂ ਦੇ ਕਿਹਿਆਂ ਤੇ ਡਿਲੀਟ ਹੋਇਆ। ਅਸਲ 'ਚ ਜਿਸ ਤਰ੍ਹਾਂ ਤੁਸੀਂ ਆਪਣੇ ਸ਼ੁਰੂਆਤੀ ਦੌਰ ਦੇ ਵਿੱਚ ਗੱਲ ਕਰ ਰਹੇ ਸੀਗੇ ਮਾਲਵਿੰਦਰ ਕੰਗ ਹੋਰਾਂ ਬਾਰੇ, ਅਸਲ 'ਚ ਉਹ ਜਿਸ ਧਰਤੀ ਤੋਂ ਆਉਂਦਾ ਉਹ ਹੈ ਵਿਦਿਆਰਥੀ ਸੰਘਰਸ਼ਾਂ ਚੋਂ।
ਜੀ
ਜਦੋਂ ਬੰਦਾ ਵਿਦਿਆਰਥੀ ਪੋਲਿਟਿਕਸ ਤੋਂ ਆਉਂਦਾ ਤਾਂ ਗਲਤ ਨੂੰ ਗਲਤ, ਸਹੀ ਨੂੰ ਸਹੀ ਕਹਿਣ ਦਾ ਜਜ਼ਬਾ ਬਣ ਜਾਂਦਾ ਹੈ।
ਜੀ
ਇਸੇ ਜਜ਼ਬੇ 'ਚ ਉਹਨਾਂ ਨੇ ਵਿਦਿਆਰਥੀ ਜਦੋਂ ਲੀਡਰਸ਼ਿਪ ਚੋਂ ਨਿਕਲ ਕੇ ਉਹਨਾਂ ਨੇ ਆ ਜਿਹੜੀ ਸਾਡੀ ਸੋ ਕਾਲਡ ਸੱਤਾ ਹਾਸਲ ਕਰਨ ਵਾਲੀ ਰਾਜਨੀਤੀ, ਜਦੋਂ ਉਹ 'ਚ ਪੈਰ ਰੱਖਿਆ ਤੇ ਉਹ 'ਚੋਂ ਬੀਜੇਪੀ ਦੇ ਵਿਹੜੇ 'ਚ ਆ ਗਏ।
ਜੀ
ਤੇ ਬੀਜੇਪੀ ਦੇ ਵਿਹੜਾ ਉਹਨਾਂ ਨੇ ਇਸ ਦਮ ਨਾਲ ਛੱਡਿਆ ਕਿ ਵੀ ਤਿੰਨ ਖੇਤੀ ਕਾਨੂੰਨ ਪੰਜਾਬ ਵਿਰੋਧੀ, ਕਿਸਾਨ ਵਿਰੋਧੀ, ਦੇਸ਼ ਵਿਰੋਧੀ ਨੇ, ਇਸ ਲਈ ਮੈਂ ਤੁਹਾਡੇ ਨਾਲ ਨਹੀਂ ਰਹਿ ਸਕਦਾ।
ਜੀ।
ਤੇ ਉਸ ਤੋਂ ਬਾਅਦ ਰਾਜਨੀਤਿਕ ਤੌਰ ਦੇ ਉੱਤੇ ਉਹਨਾਂ ਨੂੰ ਪਲੇਟਫਾਰਮ ਆਮ ਆਦਮੀ ਪਾਰਟੀ 'ਚ ਮਿਲਿਆ ਤੇ ਉਹਨਾਂ ਨੂੰ ਲੱਗਿਆ ਕਿ ਵੀ ਇਹ ਤਾਂ ਸਵਰਾਜ ਵਾਲੀ ਪਾਰਟੀ ਆ, ਬੇਸ਼ੱਕ ਉਹ ਕਾਇਦਾ ਉਹਨਾਂ ਦਾ ਗਵਾਚ ਗਿਆ ਕਿਤੇ ਹੁਣ, ਹੈ ਨਾ, ਇਹ ਤਾਂ ਲੋਕਪਾਲ ਵਾਲੀ ਪਾਰਟੀ ਆ, ਹੁਣ ਲੱਭਦਾ ਨਹੀਂ ਕਿਤੇ ਲੋਕਪਾਲ, ਹੁਣ ਤਾਂ ਕੇਜਰੀਵਾਲ ਮਾਡਲ ਕਿਤਾਬ ਆ ਗਈ ਅੱਜ ਕੱਲ੍ਹ। ਸੋ ਇਸ ਉਹ ਇੱਧਰ ਆ ਗਏ ਤੇ ਇੱਧਰ ਆ ਕੇ ਉਹਨਾਂ ਨੂੰ ਫਿਰ ਲੈ ਦੇ ਕੇ ਰੁਤਬਾ ਮਿਲ ਗਿਆ ਮੁੱਖ ਬੁਲਾਰੇ ਦਾ, ਤੇ ਹਰ ਗੱਲ ਨੂੰ ਉਹ ਸਾਹਮਣੇ ਆ ਕੇ ਕਹਿਣ ਲੱਗ ਪਏ, ਦੂਜੀ ਪਾਰਟੀ ਨੂੰ ਭੰਡਣ ਲੱਗ ਗਏ।
ਹੂੰ ਹੂੰ
ਤਾਂ ਇੱਕ ਜਦੋਂ ਰੁਤਬਾ ਮਿਲਦਾ ਸਿਆਸਤ ਦੇ ਵਿੱਚ ਤੇ ਤੁਹਾਨੂੰ ਅੱਗੇ ਆਸ ਦਿਖਣ ਲੱਗਦੀ ਆ, ਫਿਰ ਤੁਸੀਂ ਕਈ ਵਾਰ ਆਪਣੇ ਸਿਧਾਂਤਾਂ ਨੂੰ ਛਿੱਕੇ ਟੰਗਣ ਲੱਗ ਜਾਂਦੇ ਹੋ।
ਹੂੰ ਜੀ।
ਤੇ ਉਹਨਾਂ ਨੂੰ ਆਸ ਦਿਖੀ ਕਿ ਹਾਂ ਠੀਕ ਹੈ, ਮੈਂ ਮੈਂਬਰ ਪਾਰਲੀਮੈਂਟ ਬਣ ਸਕਦਾ, ਤੇ ਆਖਰ ਨੂੰ ਟਿਕਟ ਮਿਲੀ ਤੇ ਉਹ ਉਸੇ ਪੁਰਾਣਾ ਉਹਨਾਂ ਦਾ ਜਿਹੜਾ ਇੱਕ ਇਮੇਜ ਬਣਿਆ ਸੀ ਉਹ ਉਹਨਾਂ ਨੂੰ ਸਾਥ ਦੇ ਗਿਆ ਤੇ ਅਨੰਦਪੁਰ ਸਾਹਿਬ ਹਲਕੇ ਤੋਂ, ਸ਼੍ਰੀ ਅਨੰਦਪੁਰ ਸਾਹਿਬ ਹਲਕੇ ਤੋਂ ਉਹ ਲੋਕ ਸਭਾ ਮੈਂਬਰ ਬਣ ਕੇ ਪਹੁੰਚ ਗਏ। ਪਰ ਉਹਨਾਂ ਨੇ ਇੱਕ ਆਦਤ ਨਹੀਂ ਛੱਡੀ।
ਜੀ
ਉਹ ਆਦਤ ਸੀ ਉਹਨਾਂ ਦੀ ਕਿ ਉਹ ਆਪਣੇ ਹਲਕੇ 'ਚ ਵੀ ਤੇ ਹਲਕੇ ਤੋਂ ਬਿਨਾਂ ਪੂਰੇ ਪੰਜਾਬ 'ਚ ਵੀ ਜਾਂ ਯੂਨੀਵਰਸਿਟੀ ਪੱਧਰ ਤੇ ਵੀ ਜਿਹੜੇ ਉਹਨਾਂ ਦੇ ਸਾਥੀ ਰਹੇ, ਚਾਹੇ ਉਹ ਵੱਖ-ਵੱਖ ਖੇਤਰਾਂ 'ਚ ਨੇ, ਉਹਨਾਂ ਨਾਲ ਛਮਾਹੀ ਤਿਮਾਹੀ ਉਹਨਾਂ ਨਾਲ ਰਾਬਤਾ ਕਰ ਲੈਂਦੇ ਨੇ, ਫੋਨ ਤੇ ਗੱਲ ਕਰ ਲਈ ਜਾਂ ਬੁਲਾ ਲਿਆ, ਬੈਠ ਲਏ, ਤਾਂ ਕਿ ਉਹਨਾਂ ਨੂੰ ਪਤਾ ਲੱਗਦਾ ਰਹੇ ਕਿ ਥੱਲੇ ਕੀ ਸੋਚਦੇ ਆ, ਪਾਰਟੀ ਤੋਂ ਬਾਹਰ ਕੀ ਸੋਚਿਆ ਜਾ ਰਿਹਾ।
ਜੀ ਹੂੰ
ਸ਼ਾਇਦ ਲੈਂਡ ਪੂਲਿੰਗ ਨੂੰ ਲੈ ਕੇ ਉਹਨਾਂ ਦਾ ਟਵੀਟ ਉਸੇ 'ਚੋਂ ਆਇਆ ਕਿ ਉਹਨਾਂ ਨੇ ਧਰਾਤਲ ਨੂੰ ਨਾਪ ਤੋਲ ਕੇ ਕਿਤੇ ਵੀ ਉਹਨਾਂ ਨੇ ਕਿਸਾਨਾਂ ਦੀ ਹਮਾਇਤ ਨਹੀਂ ਕੀਤੀ, ਕਿਤੇ ਵੀ ਉਹਨਾਂ ਨੇ ਲੈਂਡ ਪੂਲਿੰਗ ਪਾਲਿਸੀ ਨੂੰ ਭੰਡਿਆ ਨਹੀਂ।
ਹੂੰ।
ਉਹਨਾਂ ਨੇ ਬੜੇ ਸੁਲਝੇ ਹੋਏ ਨਾਪ ਤੋਲੇ ਸ਼ਬਦਾਂ 'ਚ ਲਿਖਿਆ ਕਿ ਜੀ ਪੰਜਾਬ ਸਰਕਾਰ ਨੇ ਕਿਸਾਨਾਂ ਦੇ ਲਈ ਖਾਲੇ ਬਣਾਏ, ਪੰਜਾਬ ਦੇ ਲੋਕਾਂ ਲਈ ਬਿਜਲੀ ਕਰਤੀ, ਆਹ ਸਹੂਲਤਾਂ ਕਰਤੀਆਂ, ਇੰਨਾ ਕੁਝ ਆਪਾਂ ਕੀਤਾ ਹੈ, ਉਹਦੇ ਵਿੱਚ ਆਪਾਂ ਆਹ ਵੀ ਕੰਮ ਜਿਹੜਾ ਕਰਨ ਜਾ ਰਹੇ ਹਾਂ, ਇਹ ਚੰਗਾ ਹੋਵੇ ਜੇ ਆਪਾਂ ਕਿਸਾਨਾਂ ਦੀ ਰਾਏ ਨਾਲ, ਉਹਨਾਂ ਦੀ ਸਹਿਮਤੀ ਨਾਲ, ਉਹਨਾਂ ਸਲਾਹ ਮਸ਼ਵਰਾ ਕਰਕੇ ਇਹਨੂੰ ਦੁਬਾਰਾ ਸੁਣ ਵਾਚ ਕੇ ਕਰ ਲਈਏ ਤੇ ਫਿਰ ਲਾਗੂ ਕਰੀਏ।
ਹੂੰ। ਹੂੰ।
ਕਿਤੇ ਨਹੀਂ ਉਹਨੇ ਕਿਹਾ ਕਿ ਵਾਪਸ ਲਓ।
ਜੀ।
ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਉਹਨਾਂ ਨੇ ਸੰਬੋਧਨ ਹੋ ਕੇ ਟਵੀਟ ਕਰਤਾ। ਮਤਲਬ ਇੱਥੋਂ ਅੰਦਾਜ਼ਾ ਲਾ ਲਓ ਕਿ ਜਿਹੜੀ ਪਾਰਟੀ ਕਹਿੰਦੀ ਆ ਅਸੀਂ ਸਵਰਾਜ ਲਿਆਉਣ ਲਈ ਆਏ ਆ, ਉਸ ਪਾਰਟੀ 'ਚ ਤੁਹਾਨੂੰ ਮੂੰਹ ਖੋਲਣ ਦੀ ਇਜਾਜ਼ਤ ਨਹੀਂ।
ਹੂੰ।
ਦਿੱਲੀ ਵਾਲਾ ਸੂਈ ਧਾਗਾ ਹੁਣ ਇਸ ਕਦਰ ਤਿਆਰ ਬੈਠਾ ਕਿ ਤੁਸੀਂ ਜੇ ਕੋਈ ਟਾਂਕਾ ਢਿੱਲਾ ਪੈ ਗਿਆ ਕਿਸੇ ਮੂੰਹ ਦਾ, ਜਦੇ ਸਿਲ ਦਿੰਦੇ ਆ ਦੁਬਾਰਾ।
ਹੂੰ।
ਤੇ ਇੰਨੀ ਕੁ ਮਤਲਬ ਇਸ ਨੂੰ ਪੰਜਾਬ ਦੇ ਲੋਕਾਂ ਨੇ ਹਾਰੇ ਨਾਰੇ ਵਜੋਂ ਲਿਆ ਕਿ ਹਾਂ ਵੀ ਮਾਲਵਿੰਦਰ ਦਮ ਦਿਖਾਇਆ, ਉਹ ਸਮਝ ਦਿਖਾਈ ਹੈ।
ਹੂੰ, ਬਿਲਕੁਲ। ਜੀ ਬਿਲਕੁਲ।
ਲੋਕਾਂ ਨੇ ਉਹਨਾਂ ਦਾ ਪਿਛਲਾ ਕਿਰਦਾਰ ਸਾਹਮਣੇ ਰੱਖਿਆ ਕਿ ਵੀ ਜੇ ਉਹ ਬੀਜੇਪੀ ਛੱਡ ਕੇ ਆ ਸਕਦਾ ਬੰਦਾ, ਜਿਹਦੀ ਕੇਂਦਰ ਸਰਕਾਰ ਸੀ, ਸਾਰਾ ਕੁਝ ਸੀ, ਤੇ ਇਹਦਾ ਮਤਲਬ ਹੁਣ ਵਾਲੇ ਨੂੰ ਛੱਡ ਕੇ ਆ ਸਕਦਾ, ਦਿੱਲੀ ਤੋਂ ਹਾਰੇ ਹੋਏ ਨੇ ਤੇ ਇੱਥੇ ਖਲਾਰਾ ਪਿਆ ਹੋਇਆ।
ਹੂੰ। ਜੀ।
ਪਰ ਹੁਣ ਉਹ ਮੈਂਬਰ ਪਾਰਲੀਮੈਂਟ ਨੇ, ਇੱਕ ਦੋ ਜਿਪਸੀਆਂ ਜੁਪਸੀਆਂ ਅੱਗੇ ਚੱਲਦੀਆਂ ਨੇ, ਕਿਤੇ ਨਾ ਕਿਤੇ ਇੱਕ ਰੁਤਬਾ ਰੋਹਬ ਹੁੰਦਾ।
ਹੂੰ। ਹੂੰ।
ਇਹ ਚੀਜ਼ਾਂ ਕਈ ਵਾਰ ਚੁੱਪ ਕਰਾਉਂਦੀਆਂ ਨੇ, ਪਰ ਜ਼ਮੀਰ ਜਦੋਂ ਚੂੰਢੀ ਵੱਢਦੀ ਆ ਤੇ ਕਈ ਵਾਰ ਬੰਦਾ ਉਹ ਕਰਦਾ।
ਹੂੰ।
ਸੋ ਟਵੀਟ ਉਹ ਕਰਤਾ।
ਜੀ।
ਇਹ ਪਾਰਟੀ ਦਾ ਇਸ ਕਦਰ ਦਬਾਅ ਸੀ, ਜਾਂ ਤਾਂ ਉਹ ਬਾਹਰ ਆ ਜਾਂਦੇ, ਹੁਣ ਪੰਜਾਬ ਹੱਥਾਂ ਤੇ ਚੁੱਕ ਲੈਂਦਾ।
ਹੂੰ। ਹੂੰ।
ਇਹੀ ਗੱਲ ਭਗਵੰਤ ਮਾਨ ਲਈ ਵੀ ਖੜੀ ਹੈ। ਜਿਹੜੇ ਭਗਵੰਤ ਮਾਨ ਤੜਫਦੇ ਫਿਰਦੇ ਆ ਨਾ ਪੰਜਾਬ ਦੇ ਪਿੰਡਾਂ 'ਚ, ਹੁਣ ਮੰਜੇ ਲੱਭਦੇ ਫਿਰਦੇ ਆ ਕਿ ਮੰਜੇ ਤੇ ਬੈਠ ਕੇ ਮੈਂ ਕਿਸਾਨਾਂ ਦੀ ਗੱਲ ਕਰ ਲਵਾਂ। ਅਜੇ ਵੀ ਪੰਜਾਬ ਜਨਾਬ ਤੁਹਾਨੂੰ ਮੋਢਿਆਂ ਤੇ ਚੱਕ ਲੂਗਾ, ਮੰਜੇ ਦਾ ਛੱਡੋ, ਤੁਸੀਂ ਆਓ ਤਾਂ ਸਹੀ।
ਜੀ। ਹੂੰ। ਹੂੰ।
ਭਗਵੰਤ ਮਾਨ ਹੋਰਾਂ ਦੀ ਉਹ ਖਾਸੀ ਚੱਲ ਰਹੀ ਹੈ ਇੱਕ ਵੀਡੀਓ ਜਿਹੀ, ਉਹ ਮੂੰਹ ਬੰਨ ਕੇ ਕਹਿ ਰਹੇ ਨੇ ਵੀ ਕਿ ਗ੍ਰਾਮ ਸਭਾ ਬੁਲਾ ਲੈਣੀ ਚਾਹੀਦੀ ਆ, ਕਰ ਲੈਣਾ ਚਾਹੀਦਾ ਹੈ ਨਾ। ਉਹ ਕਰੋਨਾ ਕਾਲ ਵਾਲੇ ਸਮੇਂ ਦੀ ਉਹਨਾਂ ਦੀ ਖੇਤੀ ਕਾਨੂੰਨ ਵਾਲਾ ਮਸਲਾ ਸੀਗਾ, ਤੇ ਅੱਜ ਲੋਕ ਕਹਿ ਰਹੇ ਨੇ ਆਹ ਬੰਦਾ ਮੁੱਖ ਮੰਤਰੀ ਚਾਹੀਦਾ, ਮਤਲਬ ਇੰਨਾ ਤੰਜ ਕੱਸਿਆ ਜਾ ਰਿਹਾ ਉਹਦੇ ਤੇ।
ਜੀ ਜੀ। ਬਿਲਕੁਲ ਬਿਲਕੁਲ। ਹੂੰ।
ਸੋ ਇਸ ਲਈ ਮਾਲਵਿੰਦਰ ਕੰਗ ਦੇ ਉੱਤੇ ਬਿਲਕੁਲ ਜੀ ਹਾਈ ਕਮਾਂਡ ਦਾ ਦਬਾਅ ਇਸ ਕਦਰ ਕੰਮ ਕਰ ਗਿਆ ਕਿ ਉਹਨਾਂ ਨੇ ਉਹਦਾ ਟਵੀਟ ਰੱਦ ਕਰਾਤਾ।
ਹੂੰ।
ਤੇ ਰੱਦ ਕਰਾਉਣ ਦਾ ਮਤਲਬ ਇਹ ਹੈ ਕਿ ਹੁਣ ਅੱਜ ਦੀ ਤਰੀਕ ਤੋਂ ਮਾਲਵਿੰਦਰ ਕੰਗ ਹਾਈ ਕਮਾਂਡ ਦਾ ਭਰੋਸੇਯੋਗ ਨਹੀਂ ਰਿਹਾ। ਹਾਂ, ਮਤਲਬ ਕਿਤੇ ਨਾ ਕਿਤੇ ਖਤਰੇ 'ਚ ਪਾ ਲਿਆ। ਅਜੇ ਵੀ ਉਹਦੇ ਕੋਲ ਮੌਕਾ ਹੈ ਕਿ ਉਹ ਇੱਕ ਪਾਸੇ ਆ ਜਾਵੇ, ਵਧੀਆ ਰਹੇਗਾ, ਨਹੀਂ ਤਾਂ ਉਹਦੇ ਰਾਜਨੀਤਿਕ ਦਿੱਕਤਾਂ ਖੜੀਆਂ ਹੋ ਗਈਆਂ ਮੇਰੇ ਹਿਸਾਬ ਨਾਲ ਅੱਜ ਤੋਂ।
ਜੀ। ਹੂੰ। ਮੈਂ ਉੱਥੇ ਹੀ ਆਉਣ ਲੱਗਿਆ ਸੀ ਕਿ ਜਿਸ ਤਰੀਕੇ ਨਾਲ ਕੰਗ ਸਾਹਿਬ ਨੇ ਜੁਰਤ ਵਿਖਾਈ, ਅੰਦਰੋਂ ਹੋਰ ਵੀ ਬਹੁਤ ਹੋਣਗੇ ਜਿਹੜੇ ਇਹ ਇਸ ਸਾਰੇ ਮਾਮਲੇ ਨੂੰ ਲੈ ਕੇ ਔਖੇ ਹੋਣਗੇ, ਲੈਂਡ ਪੂਲਿੰਗ ਪਾਲਿਸੀ ਵਾਲੇ ਸਾਰੇ ਮਾਮਲੇ ਨੂੰ ਲੈ ਕੇ। ਇੱਕ ਤਾਂ ਇਹ ਗੱਲ ਕਿ ਪਾਰਟੀ ਦੇ ਅੰਦਰ ਸਭ ਅੱਛਾ ਨਹੀਂ ਮਤਲਬ ਲੱਗ ਰਿਹਾ ਹੈ।
ਹੋਣਗੇ ਨਹੀਂ, ਜੀ।
ਇਹਦੇ ਨਾਲ ਹੀ ਜੁੜਿਆ ਹੋਇਆ ਸਵਾਲ ਕਿ ਕਈ ਪਿੰਡਾਂ ਦੇ ਵਿੱਚ ਐਂਟਰੀ ਬੈਨ ਹੋ ਚੁੱਕੀ ਹੈ। ਚਾਰ ਪਿੰਡ ਜਿਹੜੇ ਜਗਰਾਉਂ ਦੇ ਨੇੜਲੇ ਨੇ, ਮੈਂ ਨਾਮ ਹੀ ਲੈ ਦਿੰਦਾ ਜੀ, ਮਲਕ ਹੈ ਪਿੰਡ, ਪੋਨਾ ਹੈ, ਅਲੀਗੜ੍ਹ ਹੈ ਤੇ ਅਗਵਾੜ ਗੁਜਰਾਂ ਗੁਜਰਾਂ।
ਹੂੰ।
ਇਹਨਾਂ ਨੇ ਬੋਰਡ ਲਾਤੇ ਭਾਈ ਵੀ ਸਾਡੇ ਪਿੰਡਾਂ 'ਚ ਨਾ ਆਇਓ। ਅੱਗੇ ਸਥਿਤੀ ਮੇਰੇ ਖਿਆਲ 'ਚ ਆਮ ਆਦਮੀ ਪਾਰਟੀ ਲਈ ਥੋੜੀ ਜਿਹੀ ਔਖੀ ਹੋਏਗੀ ਜੀ।
ਦੇਖੋ, ਜਿਹੜੀ ਤਾਂ ਗੱਲ ਤੁਸੀਂ ਕਰਦੇ ਹੋ ਕਿ ਅੰਦਰ ਪਾਰਟੀ ਦੇ ਅੰਦਰ ਕਾਫੀ ਮਤਲਬ ਕਿ ਲਾਵਾ ਫੁੱਟ ਰਿਹਾ।
ਜੀ।
ਇੱਕ ਲੀਡਰ ਨੇ ਤਾਂ, ਜ਼ਿਲ੍ਹਾ ਪੱਧਰ ਦੇ ਲੀਡਰ ਨੇ ਅਸਤੀਫਾ ਵੀ ਦਿੱਤਾ, ਆਉਂਦੇ ਸਮੇਂ 'ਚ ਸੂਚੀ ਸਕਦੀ ਹੈ।
ਹੂੰ।
ਆਮ ਆਦਮੀ ਪਾਰਟੀ ਦੇ ਐਮਐਲਏਆਂ ਤੋਂ ਲੈ ਕੇ ਮੰਤਰੀ ਤੱਕ, ਮੰਤਰੀ ਤੋਂ ਲੈ ਕੇ ਮੁੱਖ ਮੰਤਰੀ ਤੱਕ ਕੋਈ ਵੀ ਲੈਂਡ ਪੂਲਿੰਗ ਪਾਲਿਸੀ ਦੇ ਹੱਕ 'ਚ ਨਹੀਂ ਹੈ।
ਜੀ। ਹੂੰ।
ਫਿਰ ਇਹ ਜ਼ਰੂਰਤ ਹੈ? ਪੰਜਾਬ ਦੀ ਲੋੜ ਨਹੀਂ, ਪੰਜਾਬ ਦੀ ਮੰਗ ਨਹੀਂ ਹੈ। ਜਿਹੜੇ ਨੂੰ ਰਾਜ ਭਾਗ ਸੌਂਪਿਆ ਉਹ ਚਾਹੁੰਦੇ ਨਹੀਂ, ਪਰ ਦਸਤਖਤ ਮੁੱਖ ਮੰਤਰੀ ਸਾਹਿਬ ਦੇ ਨੇ, ਕੰਟਰੋਲ ਸਾਰਾ ਚੀਫ ਸੈਕਟਰੀ ਦੇ ਹੱਥ ਹੈ ਹੈ ਤੇ ਚੀਫ ਸੈਕਟਰੀ ਤੇ ਸਾਰੇ ਅਫਸਰਸ਼ਾਹੀ ਕੇਜਰੀਵਾਲ ਨੂੰ ਮੱਥਾ ਟੇਕਦੇ ਨੇ, ਤੇ ਫਿਰ ਇਹ ਕਿਹਦੀ ਜ਼ਰੂਰਤ ਹੈ ਜਨਾਬ?
ਹੂੰ।
ਪੰਜਾਬ ਦੀ ਜੇ ਨਹੀਂ ਹੈ, ਸਰਕਾਰ ਇਹਦੇ ਨਾਲ ਨਹੀਂ ਹੈ, ਫਿਰ ਕੌਣ ਹੈ? ਫਿਰ ਇਹਦੀ ਲੋੜ ਕੀ ਹੈ?
ਹੂੰ। ਜੀ।
ਅਸਲ ਦੇ ਵਿੱਚ ਇਸੇ ਲਈ ਮਾਲਵਿੰਦਰ ਕੰਗ ਤੇ ਦਬਾਅ ਬਣਿਆ ਕਿ ਜੇ ਭਰਾਵਾ ਤੇਰਾ ਬੋਲਿਆ ਕਬੂਲ ਹੋ ਗਿਆ, ਕੱਲ ਨੂੰ ਦਸ ਹੋਰ ਬੋਲਣਗੇ।
ਹੂੰ। ਜੀ।
ਇਸ ਲਈ ਉਹਨੂੰ ਚੁੱਪ ਕਰਾਉਣਾ ਲਾਜ਼ਮੀ ਲੱਗਿਆ ਕਿ ਨਹੀਂ ਤਾਂ ਕੱਲ ਨੂੰ ਲਾਵਾ ਫੁੱਟ ਸਕਦਾ ਹੈ। ਹਾਂ, ਕਈ ਆਪਣੇ ਡਰ ਕਰਕੇ ਕਿ ਪਤਾ ਨਹੀਂ ਜੀ ਇਹਨਾਂ ਨੇ ਕੱਲ ਨੂੰ ਕਦੋਂ ਵਿਜੀਲੈਂਸ ਮਗਰ ਪਾ ਦੇਣੀ, ਕਦੋਂ ਕੀ ਪਾ ਦੇਣਾ, ਵਕਤ ਲੰਘਾਓ ਜੀ, ਹੈਂ ਬਾਅਦ ਚੋਂ ਦੇਖਾਂਗੇ, ਹੈ ਨਾ।
ਜੀ। ਹੂੰ।
ਕਈਆਂ ਨੂੰ ਲੱਗਦਾ ਕਿ ਇੱਕੋ ਵਾਰ ਤਾਂ ਬਣਿਆ, ਮੁੜ ਕੇ ਸ਼ਾਇਦ ਬਣਨ ਦਾ ਮੌਕਾ ਹੀ ਨਹੀਂ ਮਿਲਣਾ, ਅਗਲੀ ਵਾਰ ਤਾਂ ਟਿਕਟ ਇਸੇ ਪਾਰਟੀ ਨੇ ਨਹੀਂ ਦੇਣੀ, ਦੂਜਿਆਂ ਨੇ ਨੇੜੇ ਨਹੀਂ ਲਾਉਣਾ। ਕਿੰਨੇ ਹੀ ਇਹ ਮਾਮਲੇ ਨੇ।
ਹੂੰ।
ਮੈਂ ਤਾਂ ਹੀ ਕਹਿੰਦਾ ਕਿ ਜਦੋਂ ਕੁਰਸੀ ਨੂੰ ਜੱਫਾ ਪੈ ਜਾਂਦਾ ਨਾ, ਤਾਂ ਬੰਦੇ ਨੂੰ ਲੱਗਦਾ ਕਿ ਇਹੀ ਝੂਟਾ ਅਸਲੀ ਆ, ਬਸ ਅੱਜ ਦਾ ਦਿਨ ਲੈ ਲਓ, ਕੱਲ ਨੂੰ ਪਤਾ ਨਹੀਂ ਆਉਣਾ ਨਹੀਂ ਆਉਣਾ। ਉਹਦੇ ਕਾਰਨ ਇਹ ਬੈਠੇ ਨੇ।
ਬਿਲਕੁਲ ਬਿਲਕੁਲ। ਹੂੰ।
ਦੂਸਰੇ ਪਾਸੇ ਜਿਹੜੇ ਤੁਸੀਂ ਪਿੰਡਾਂ ਦੀ ਗੱਲ ਕਰਦੇ ਹੋ, ਯਾਦ ਕਰੋ ਇਹੋ ਜਿਹੇ ਬੈਨਰ ਵੀਹ ਇੱਕੀ ਚ ਵੀ ਲੱਗੇ ਸੀ ਜਦੋਂ ਦਿੱਲੀ ਕਿਸਾਨ ਅੰਦੋਲਨ ਸੀ,
ਜੀ।
ਤੇ ਤਦ ਵੀ ਲੱਗੇ ਸੀ ਕਿ ਬੀਜੇਪੀ ਵਾਲੇ ਸਾਡੇ ਪਿੰਡਾਂ ਚ ਨਾ ਆਉਣ। ਇੱਥੋਂ ਤੱਕ ਕਿ ਅਕਾਲੀਆਂ ਲਈ ਵੀ ਕਹਿਣ ਲੱਗੇ ਸੀ ਲੋਕ ਨਾ ਆਉਣ, ਕਾਂਗਰਸੀਆਂ ਨੂੰ ਵੀ ਝਾੜਾਂ ਪੈਣ ਲੱਗੀਆਂ ਸੀ। ਤਦ ਆਮ ਆਦਮੀ ਪਾਰਟੀ ਬਾਗੋ ਬਾਗ ਸੀ, ਪਰ ਮੁੱਖ ਮੰਤਰੀ ਭਗਵੰਤ ਮਾਨ ਭੁੱਲ ਗਏ। ਹੱਥਾਂ ਦੀਆਂ ਦਿੱਤੀਆਂ ਫਿਰ ਮੂੰਹ ਨਾਲ ਖੋਲਣੀਆਂ ਪੈਂਦੀਆਂ। ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ।
ਹੂੰ।
ਹੁਣ ਅੱਜ ਉਹ ਫਿਕਰ ਹੈ।
ਹੂੰ।
ਅੱਜ ਤੁਸੀਂ ਬੱਤੀ ਬੱਤੀ ਗੱਡੀਆਂ ਤਾਂ ਹੀ ਲੈ ਕੇ ਫਿਰਦੇ ਹੋ ਕਿ ਡਲਾ ਨਾ ਆ ਜਾਵੇ ਕਿਸੇ ਪਾਸਿਓਂ। ਮੰਜੇ ਤੇ ਬੈਠੇ ਵਾਲੀ ਵੀਡੀਓ ਤਾਂ ਬਣ ਜਾਂਦੀ ਆ, ਉਹ ਨਾਲ ਗਿਆਰਾਂ ਸਿਰ ਤਾਂ ਦਿਖਦੇ ਆਲੇ ਦੁਆਲੇ ਸੱਜੇ ਖੱਬੇ ਬੈਠੇ, ਪਰ ਉਹਨਾਂ ਦੇ ਪਿੱਛੇ ਕਿੰਨੀ ਜਨਤਾ ਖੜੀ ਆ ਉਹ ਦਿਖਾ ਦੋ ਨਾ ਕਿ ਪੁਲਿਸੇ ਪੁਲਿਸ ਖੜਾਈ ਆ।
ਹੂੰ।
ਬੁੜਿਆਂ ਦੇ ਖੀਸੇ ਵੀ ਪੰਜ ਪੰਜ ਵਾਰ ਚੈੱਕ ਕੀਤੇ ਆ ਬਿਠਾਉਣ ਤੋਂ ਪਹਿਲਾਂ ਮੰਜਿਆਂ ਤੇ,
ਬਿਲਕੁਲ ਬਿਲਕੁਲ। ਹੂੰ।
ਤੇ ਅੰਦਾਜ਼ਾ ਲਾ ਲਓ। ਸੋ ਇਸ ਲਈ ਡਰ ਕਿੰਨਾ ਹੈ? ਤੇ ਇਹ ਸਾਰਾ ਪ੍ਰਕਿਰਿਆ ਹੁਣ ਸ਼ੁਰੂ ਹੋ ਗਈ ਹੈ, ਹੁਣ ਉਲਟਾ ਗੇੜ ਆਉਣਾ ਸ਼ੁਰੂ ਹੋ ਗਿਆ। ਅੱਜ ਚਾਰ ਚ ਲੱਗਿਆ, ਸਵੇਰ ਤੱਕ ਇਹ ਚਾਲੀ ਪਿੰਡ ਹੋ ਜਾਣਗੇ ਜੀ। ਉਹ ਚਾਰ ਪਿੰਡ ਜਿਹੜੇ ਨੇ ਨਾ, ਉਹ ਉਹ ਨੇ ਜਿਨ੍ਹਾਂ ਦੀ ਕੱਲਿਆਂ ਦੀ ਲੁਧਿਆਣਾ ਖੇਤਰ 'ਚ ਜਿਹੜੀ ਤੇਈ ਚੌਵੀ ਹਜ਼ਾਰ ਏਕੜ ਆਉਣੀ ਆ, ਉਹ 'ਚੋਂ ਪੰਜ ਸੌ ਏਕੜ ਤੋਂ ਵੱਧ ਇਹਨਾਂ ਚਾਰ ਪਿੰਡਾਂ ਦੀ ਜ਼ਮੀਨ ਹੈ।
ਹੂੰ। ਜੀ।
ਤੇ ਇਹਦਾ ਮਤਲਬ ਸਵੇਰ ਨੂੰ ਇਹ ਗਿਣਤੀ ਦੇਖਿਓ ਵੱਧਦੀ ਹੁਣ।
ਹੂੰ ਇਹਦਾ ਮਤਲਬ ਕੁੱਲ ਮਿਲਾ ਕੇ ਆਪਾਂ ਇਹ ਕਹਿ ਰਹੇ ਹਾਂ ਕਿ ਲੈਂਡ ਪੂਲਿੰਗ ਪਾਲਿਸੀ, ਜਿਹੜੀ ਗੱਲ ਤੁਸੀਂ ਪਹਿਲੇ ਦਿਨ ਤੋਂ ਕਹਿੰਦੇ ਆ ਰਹੇ ਹੋ ਕਿ ਜਿਸ ਤਰੀਕੇ ਨਾਲ ਕੇਂਦਰ ਨੇ ਤਿੰਨ ਖੇਤੀ ਕਾਨੂੰਨ ਵਾਪਸ ਲਏ, ਕਾਲੇ ਕਾਨੂੰਨ ਵਾਪਸ ਲਏ, ਬਹਾਨਾ ਕੋਈ ਮਾਰਿਆ ਚਾਹੇ ਕਿ ਕਿਸਾਨੋਂ ਕੋ ਸਮਝ ਨਹੀਂ ਆਈ, ਇਸ ਤਰੀਕੇ ਨਾਲ ਲੈਂਡ ਪੂਲਿੰਗ ਪਾਲਿਸੀ ਵੀ ਤਿੱਖੇ ਸੰਘਰਸ਼ ਤੋਂ ਬਾਅਦ ਇਹ ਹੋਊਗੀ ਵਾਪਸ ਹੀ ਕੁੱਲ ਮਿਲਾ ਕੇ ਜੀ।
ਅੱਜ ਕੰਗ ਦੇ ਟਵੀਟ ਤੋਂ ਬਾਅਦ ਆਸ ਜਾਗੀ ਸੀ ਕਿ ਸ਼ਾਇਦ ਆਮ ਆਦਮੀ ਪਾਰਟੀ ਯੂ ਟਰਨ ਲੈਣ ਦਾ ਆਪੇ ਰਾਹ ਬਣਾ ਰਹੀ ਹੈ ਕਿ ਜੀ ਸਾਡੇ ਲੀਡਰ ਲੱਗੇ ਕਹਿਣ ਲੱਗ ਗਏ, ਅਸੀਂ ਲੋਕਾਂ ਦੀ ਸੁਣ ਲਈ, ਉਹਨਾਂ ਦੀ ਮੰਨ ਲਈ ਜੀ, ਤਾਂ ਵਾਪਸ ਲੈ ਲਈ।
ਜੀ।
ਪਰ ਉਹਨੇ ਸ਼ਾਮ ਤੱਕ ਜਾਂਦੇ ਪਤਾ ਲੱਗਾ ਕਿ ਸਰਕਾਰ ਦਾ ਜਾਂ ਪਾਰਟੀ ਦਾ ਨਹੀਂ, ਅਜੇ ਤਾਂ ਕੰਗ ਸਾਹਿਬ ਦੇ ਯੂ ਟਰਨ ਹੋ ਗਿਆ। ਪਰ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਦਿੱਲੀ ਨੇ ਤਾਂ ਖੇਤੀ ਕਾਨੂੰਨ ਵਾਪਸ ਲੈ ਕੇ ਅਗਲੇ ਸਰਕਾਰ ਫੇਰ ਬਣਾ ਗਏ, ਚਾਹੇ ਉਹ ਕਿਹੜਾ ਮਰਜ਼ੀ ਢੰਗ ਤਰੀਕਾ।
ਹੂੰ ਹੂੰ
ਇੱਥੇ ਭੱਜਣ ਨੂੰ ਥਾਂ ਨਹੀਂ ਲੱਭਣੀ, ਇਹ ਪਾਲਿਸੀ ਵੀ ਵਾਪਸ ਲੈਣਗੇ ਤੇ ਭੱਜਣਗੇ ਵੀ।
ਹੂੰ ਹਾਂ ਜੀ ਹਾਂ, ਬਾਹਰਲੀਆਂ ਬਾਹਰਲੀਆਂ ਨਾਗਰਿਕਤਾ ਤਿਆਰ ਕਰ ਰਹੇ ਹੋਣਗੇ ਕਈ ਜਣੇ। ਅੱਗੇ ਵਧਦੇ ਹਾਂ ਦੀਪਕ ਸਰ, ਬਹੁਤ ਬਹੁਤ ਅਹਿਮ ਮਸਲਾ ਹੈ ਕਿ ਜਦੋਂ ਕੁਰਬਾਨੀਆਂ ਦੀ ਗੱਲ ਆਉਂਦੀ ਹੈ, ਜਦੋਂ ਦੁਨੀਆ ਭਰ 'ਚ ਨਾਮਨਾ ਖੱਟਣ ਦੀ ਗੱਲ ਆਉਂਦੀ ਹੈ, ਜਾਂ ਫਿਰ ਪ੍ਰਧਾਨ ਮੰਤਰੀ ਮੋਦੀ ਹੋਰੀ ਜਦੋਂ ਸਤਿਕਾਰ ਦੇਣ ਦੀ ਕੋਸ਼ਿਸ਼ ਕਰਦੇ ਨੇ ਤਾਂ ਸੰਮੇਲਨ ਕਰਾਉਂਦੇ ਨੇ ਆਪਣੇ ਵੱਲੋਂ ਸਿੱਖ ਕੌਮ ਦੇ ਨਾਲ, ਸਿੱਖ ਪੰਥ ਦੇ ਜਿਹੜੇ ਵਿਦਵਾਨ ਨੇ ਜਾਂ ਜਿਹੜੀਆਂ ਸ਼ਖਸੀਅਤਾਂ ਨੇ, ਸਾਰਾ ਕੁਝ ਹੁੰਦਾ। ਪਰ ਦੂਜੇ ਪੰਜਾਬ ਤੋਂ ਹੀ ਰਾਜਸਥਾਨ ਦੇ ਵਿੱਚ ਸਿਵਲ ਸਰਵਿਸਿਜ਼ ਯਾਨੀ ਕਿ ਸਿਵਲ ਜੁਡੀਸ਼ਰੀ ਦੀ ਐਗਜ਼ਾਮੀਨੇਸ਼ਨ ਦੇਣ ਜਾਂਦੀ ਹੈ, ਉਹਦਾ ਟੈਸਟ ਦੇਣ ਜਾਂਦੀ ਹੈ, ਪਰੰਤੂ ਪੂਰਨ ਗੁਰਸਿੱਖ ਹੋਣ ਕਰਕੇ ਉਸ ਨੂੰ ਇਜਾਜ਼ਤ ਨਹੀਂ ਦਿੱਤੀ ਜਾਂਦੀ, ਬੇਇੱਜ਼ਤ ਕੀਤਾ ਜਾਂਦਾ ਹੈ ਔਰ ਕਕਾਰ ਉਤਾਰਨ ਵਾਸਤੇ ਵਾਰ-ਵਾਰ ਕਿਹਾ ਜਾਂਦਾ ਹੈ। ਕੀ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਮੁੜ ਤੋਂ ਜੀ?
ਦੇਖੋ, ਇਸ ਖਬਰ ਦੇ ਨਾਲ ਇਸ ਘਟਨਾ ਦੇ ਕਈ ਪਸਾਰੇ ਨੇ, ਉਹਨਾਂ ਨੂੰ ਹਰ ਪੱਖ ਤੋਂ ਹਰ ਕੋਣ ਤੋਂ ਸਮਝਣ ਦੀ ਲੋੜ ਹੈ।
ਜੀ।
ਪਹਿਲੀ ਗੱਲ ਤਾਂ ਇਹ ਹੈ ਕਿ ਦੇਸ਼ ਦਾ ਸੰਵਿਧਾਨ ਹਰ ਧਰਮ ਨੂੰ ਆਪਣੇ ਤਰੀਕੇ ਨਾਲ ਉਹ ਆਪਣੀਆਂ ਰੋਹ ਰੀਤਾਂ ਅਨੁਸਾਰ ਉਸ ਨੂੰ ਅੱਗੇ ਵਧਣ ਦੀ ਇਜਾਜ਼ਤ ਦਿੰਦਾ ਹੈ, ਤੇ ਉਸੇ ਦੇ ਵਿੱਚ ਇਹ ਹੈਗਾ ਕਿ ਤੁਸੀਂ ਆਜ਼ਾਦੀ ਦੇ ਨਾਲ ਇਸ ਆਪਣੇ ਧਰਮ ਦੀ ਪਾਲਣਾ ਕਰ ਸਕਦੇ ਹੋ। ਉਹਦੇ ਵਿੱਚ ਰਹਿੰਦਿਆਂ ਜੇਕਰ ਕੋਈ ਵਿਅਕਤੀ ਪੇਪਰ ਦੇਣ ਜਾ ਰਿਹਾ ਤੇ ਇਹ ਕੋਈ ਨਵਾਂ ਮਾਮਲਾ ਨਹੀਂ ਸੀ, ਜਾਂ ਤਾਂ ਇਹ ਹੋਵੇ ਕਿ ਅਚਨਚੇਤ ਪਹਿਲੀ ਵਾਰ ਵਾਪਰ ਗਿਆ, ਪਤਾ ਨਹੀਂ ਸੀ,
ਹੂੰ ਜੀ,
ਫਿਰ ਤਾਂ ਆਪਾਂ ਕਹੀਏ ਕਿ ਕੁਤਾਹੀ ਹੋ ਗਈ, ਜਾਂ ਮਤਲਬ ਉਸ ਥਾਂ ਤੇ ਹੋਈ ਹੈ ਜਿਹੜਾ ਜਿਹੜੇ ਲੋਕ ਸਿੱਖ ਸ਼ਬਦ ਤੋਂ ਵਾਕਫ ਨਾ ਹੋਣ, ਮਤਲਬ ਰਾਜਸਥਾਨ ਹੈ, ਪੰਜਾਬ ਦੇ ਨਾਲ ਹੀ ਲੱਗਦਾ ਹੈ।
ਬਿਲਕੁਲ।
ਤੇ ਇਸ ਲਈ ਜਾਂ ਮਤਲਬ ਕਿ ਅੱਜ ਦੇ ਦੌਰ 'ਚ ਕੋਈ ਅਧਿਆਪਕ, ਪ੍ਰਬੰਧਕ, ਯੂਨੀਵਰਸਿਟੀ ਦਾ ਮੁਲਾਜ਼ਮ, ਪੇਪਰ ਲੈਣ ਵਾਲੀਆਂ ਟੀਮਾਂ ਇਹ ਕਹਿ ਦੇਣ ਕਿ ਸਾਨੂੰ ਤਾਂ ਪਤਾ ਹੀ ਨਹੀਂ ਸੀ ਜੀ ਕਿ ਸਿੱਖ ਧਰਮ ਵੀ ਹੈਗਾ ਜੀ, ਉਹ 'ਚ ਗਾਤਰਾ ਵੀ ਹੈਗਾ ਜੀ, ਉਹ 'ਚ ਕੜਾ ਵੀ ਹੈਗਾ ਜੀ।
ਹੂੰ
ਮਤਲਬ ਕੜਾ ਤਾਂ ਪੰਜਾਬੀਆਂ ਦੀ ਉਹ ਵੈਸੇ ਪਹਿਚਾਣਨਾ ਤੁਹਾਡੇ ਮੇਰੇ ਸਭ ਦੇ ਹੱਥ 'ਚ ਹੈ, ਹੈਨਾ?
ਜੀ।
ਤੇ ਜੇ ਆਪਾਂ ਕਕਾਰ ਦੀ ਗੱਲ ਕਰੀਏ ਤਾਂ ਜਿਹੜਾ ਅੰਮ੍ਰਿਤਧਾਰੀ ਹੋ ਜਾਂਦਾ ਫਿਰ ਉਹ ਪੰਜ ਕਕਾਰ ਦਾ ਧਾਰਨੀ ਹੈ। ਸੋ ਉਹਦੇ ਵਿੱਚੋਂ ਮਤਲਬ ਇਹ ਕਿਵੇਂ ਕਹਿ ਸਕਦੇ ਹੋ ਤੁਸੀਂ ਕਿ ਸਾਨੂੰ ਪਤਾ ਨਹੀਂ, ਅੱਜ ਤਾਂ ਟੈਕਨੋਲੋਜੀ ਦਾ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੇ ਇਹ ਕਿਵੇਂ ਹੋ ਸਕਦਾ?
ਹੂੰ
ਇੱਕ ਨੁਕਤਾ ਤਾਂ ਇਹ ਹੈ ਕਿ ਇਹਦਾ ਮਤਲਬ ਜੇ ਅਣਜਾਣਪਣੇ 'ਚ ਨਹੀਂ ਤਾਂ ਇਹ ਕੀ ਇਹ ਸਾਜ਼ਿਸ਼ਨ ਬਾਰ-ਬਾਰ ਹੋ ਰਿਹਾ?
ਹੂੰ
ਨਹੀਂ ਤਾਂ ਫਿਰ ਜਦੋਂ ਗਾਈਡਲਾਈਨ ਆਉਂਦੀਆਂ ਕਿ ਜੀ ਆਹ ਗਾਈਡਲਾਈਨ ਆ ਗਈਆਂ, ਇਹਦੇ ਵਿੱਚ ਤੈਅ ਹੈ ਜੀ ਕਿ ਪਾਣੀ ਵਾਲੀ ਬੋਤਲ ਲੈ ਕੇ ਜਾਣੀ ਹੈ ਜਿਹੜੀ ਉਹ ਪਾਰਦਰਸ਼ੀ ਹੋਵੇ ਜੀ, ਹੈ ਨਾ ਜੀ, ਤੁਸੀਂ ਜੀ ਮਤਲਬ ਕਿ ਜੀ ਏਅਰ ਰਿੰਗ ਨਹੀਂ ਪਾ ਕੇ ਜਾਣੇ ਜੀ, ਤੁਸੀਂ ਜੀਨ ਨਹੀਂ ਪਾ ਕੇ ਜਾਣੀ ਜੀ, ਬੂਟ ਨਹੀਂ, ਚੱਪਲਾਂ ਹੀ ਹੋਣਗੀਆਂ ਜੀ, ਪੈਨ ਡਰਾਈਵ ਨਹੀਂ, ਮੋਬਾਈਲ ਨਹੀਂ ਲਿਜਾ ਸਕਦੇ, ਕਿੰਨਾ ਕੁਝ ਹੁੰਦਾ।
ਹੂੰ
ਉਹਦੇ ਵਿੱਚ ਇਹ ਵੀ ਲਿਖ ਦੋ ਨਾ ਕਿ ਜੇ ਸਿੱਖ ਧਰਮ ਦਾ ਬੱਚਾ ਹੋਊਗਾ ਉਹਨੂੰ ਆਹ ਪਾਉਣ ਦੀ ਆਗਿਆ, ਜੇ ਮੁਸਲਿਮ ਧਰਮ ਦਾ ਬੱਚਾ ਹੋਊਗਾ ਉਹਨੂੰ ਆਹ ਆਗਿਆ, ਈਸਾਈ ਹੋਊਗਾ ਜੇ ਹੈਗੀ ਆ, ਪਰ ਸਿੱਖੀ 'ਚ ਤਾਂ ਸਿਰਫ ਹੈਗਾ ਨਾ ਕਿ ਕਕਾਰ ਪਾਉਣੀ ਪੈਣੀ ਜੇ ਤੁਸੀਂ ਅੰਮ੍ਰਿਤਧਾਰੀ ਹੋ।
ਜੀ। ਹੂੰ ਹੂੰ
ਫਿਰ ਤੁਸੀਂ ਇਹ ਗੱਲ ਕਿਉਂ ਨਹੀਂ ਉਸ ਆਪਣੀ ਵਿਧੀ ਵਿਧਾਨ 'ਚ ਸ਼ਾਮਲ ਕਰਦੇ?
ਜੀ।
ਦੂਸਰੇ ਪਾਸੇ ਤੇ ਇੱਕ ਪਹਿਲੂ ਹੋਰ ਗੰਭੀਰ ਹੈ।
ਹੂੰ ਹੂੰ
ਹੁਣ ਇਹ ਘਟਨਾ ਵਾਪਰ ਗਈ, ਇਹ ਪਹਿਲੀ ਨਹੀਂ ਹੈ।
ਜੀ। ਹੂੰ
ਜਦੋਂ ਲਗਾਤਾਰ ਅਜਿਹੀਆਂ ਘਟਨਾ ਵਾਪਰੀਆਂ ਤਾਂ ਇਹਨੂੰ ਹਮਲੇ ਵਜੋਂ ਦੇਖਣ ਦੀ ਲੋੜ ਹੈ, ਕਿ ਇਹਦਾ ਮਤਲਬ ਪਲੈਨਡ ਹਮਲਾ ਹੈ।
ਹੂੰ ਪਲੈਨਡ ਹਮਲਾ।
ਉਹ ਤੋਂ ਬਾਅਦ ਪੰਜਾਬ ਸਰਕਾਰ ਜਿੱਥੇ ਸਭ ਤੋਂ ਵੱਧ ਦੇਸ਼ 'ਚ ਸਿੱਖ ਘੱਟ ਗਿਣਤੀ ਹੈ, ਪੰਜਾਬ 'ਚ ਤਾਂ ਬਹੁ ਗਿਣਤੀ ਹੈ।
ਬਿਲਕੁਲ ਬਿਲਕੁਲ।
ਪੰਜਾਬ 'ਚ ਤਾਂ ਹੋਰ ਧਰਮਾਂ ਦੇ ਲੋਕ ਘੱਟ ਗਿਣਤੀ ਹੈ ਨਾ, ਇੱਥੇ ਤਾਂ ਹਿੰਦੂ ਘੱਟ ਗਿਣਤੀ ਹੈ, ਪੀੜਤ ਇੱਥੇ ਹਿੰਦੂ ਹੋਊਗਾ ਫਿਰ, ਹੈ ਨਾ।
ਹੂੰ ਹੂੰ
ਪਰ ਸਰਕਾਰ ਬਹੁ ਗਿਣਤੀ ਹੋਣ ਦੇ ਬਾਵਜੂਦ ਵੀ ਜੇ ਦੇਸ਼ ਦੇ ਵਿੱਚ ਉਹਨਾਂ ਦੀ ਗੱਲ ਨਹੀਂ ਰੱਖ ਸਕਦੀ, ਫਿਰ ਤਾਂ ਇਹਦਾ ਮਤਲਬ ਇੱਥੇ ਵੀ ਉਹ ਪੀੜਤ ਨੇ।
ਹੂੰ
ਫਿਰ ਇੱਥੇ, ਫਿਰ ਉਹ ਤੋਂ ਬਾਅਦ ਸ਼੍ਰੋਮਣੀ ਕਮੇਟੀ ਇੱਥੇ, ਤਖਤ ਸਾਹਿਬਾਨ ਇੱਥੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਇੱਥੇ, ਤਿੰਨ ਤਖਤ ਪੰਜਾਬ 'ਚ, ਤੇ ਉਹਦੇ ਬਾਵਜੂਦ ਵੀ ਹਰ ਵਾਰ ਘਟਨਾ ਵਾਪਰ ਜਵੇ।
ਹੂੰ ਹੂੰ ਨਹੀਂ, ਫਿਰ ਇਹਦਾ ਮਤਲਬ ਤਾਂ ਜਿਹੜੀਆਂ ਦੀਪਕ ਦੀਪਕ ਸਾਹਿਬ, ਇਹਦਾ ਮਤਲਬ ਤਾਂ ਜਿਹੜੀਆਂ ਕਮੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬਹੁਤ ਵੱਡੀ ਕਮੀ ਹੈ ਇਸ ਮਾਮਲੇ ਦੇ ਵਿੱਚ, ਕਿ ਇਹ ਮਾਮਲਾ ਪਿਛਲੇ ਸਾਲ ਵੀ ਆਇਆ ਸੀ, ਇਦਾਂ ਦਾ ਹੀ ਮਾਮਲਾ ਉੱਥੋਂ ਹੀ ਸਾਹਮਣੇ ਆਇਆ ਸੀਗਾ, ਜਾਂ ਹਰ ਹਰ ਵਾਰ ਵਾਪਰ ਰਿਹਾ ਜੀ।
jathedar ਸਾਹਿਬ ਦਾ ਦਿੱਤਾ ਸੀ। ਮੈਂ ਨਹੀਂ ਕਮੀ ਬਿਲਕੁਲ ਉਸੇ ਜੈਪੁਰ 'ਚ ਆਇਆ, ਬਿਲਕੁਲ ਉਸੇ ਜੈਪੁਰ 'ਚ ਆਇਆ ਸੀ ਪਹਿਲਾਂ ਵੀ, ਉਹ ਇਸ ਤਰ੍ਹਾਂ ਦੇ ਪੇਪਰਾਂ 'ਚ ਆਇਆ ਸੀ ਸ਼ਾਇਦ, ਹੈ ਨਾ।
ਜੀ।
ਪਰ ਇਹਦਾ ਮਤਲਬ ਅਸੀਂ ਹਰ ਵਾਰ ਘਟਨਾ ਤੇ ਬਿਆਨ ਦੇ ਕੇ ਹਟ ਜਾਂਦੇ ਹਾਂ, ਪੈਰਵੀ ਨਹੀਂ ਕਰਦੇ।
ਹੂੰ ਜੀ।
ਗਲਤੀ ਸ਼੍ਰੋਮਣੀ ਕਮੇਟੀ ਜਾਂ ਤਖਤ ਸਾਹਿਬਾਨ ਦੇ ਜਥੇਦਾਰਾਂ ਦੀ ਜਾਂ ਸੰਸਥਾਵਾਂ ਦੀ ਨਹੀਂ ਹੈ, ਗਲਤੀ ਤਾਂ ਕੁਤਾਹੀ ਤਾਂ ਉਹਨਾਂ ਤੇ ਰਹਿੰਦੀ ਹੈ ਜਿਨ੍ਹਾਂ ਨੇ ਪੇਪਰ ਦੇ ਵਿੱਚ ਤੰਗ ਕੀਤਾ ਬੱਚੇ ਨੂੰ।
ਹੂੰ
ਪਰ ਉਸ ਗਲਤੀ ਨੂੰ ਦਰੁਸਤ ਕਰਾਉਣ ਲਈ ਸਾਡੀਆਂ ਕੋਸ਼ਿਸ਼ਾਂ ਦੀ ਕਮੀ ਹੈ, ਅਸੀਂ ਉਹਨਾਂ ਨੂੰ ਠੀਕ ਕਰਨ ਲਈ ਕੰਮ ਨਹੀਂ ਕਰਦੇ।
ਬਿਲਕੁਲ। ਹੂੰ
ਅੱਜ ਜਥੇਦਾਰ ਸਾਹਿਬ ਦਾ ਬਿਆਨ ਆ ਗਿਆ, sgpc ਦੇ ਪ੍ਰਧਾਨ ਦਾ ਬਿਆਨ ਆ ਗਿਆ, akali dal ਦੇ ਪ੍ਰਧਾਨ ਦਾ ਬਿਆਨ ਆ ਗਿਆ, ਮੰਤਰੀ ਕੋਈ ਕਹਿ ਦੂਗਾ ਅਸੀਂ ਚਿੱਠੀ ਲਿਖਦੇ ਹਾਂ ਜੀ, ਮੀਡੀਆ 'ਚ ਖਬਰਾਂ ਲੱਗ ਗਈਆਂ, ਉਹ ਤੋਂ ਬਾਅਦ ਕਿਹਨੇ ਚਾਰਜੋਈ ਕੀਤੀ?
ਹੂੰ ਹੂੰ
ਇੱਥੇ ਤੱਕ ਨਹੀਂ ਰੁਕਣ ਦਾ ਮਾਮਲਾ, ਰੁਕਣ ਦਾ ਮਾਮਲਾ ਇਹ ਤੋਂ ਅੱਗੇ ਹੈ, ਜਿਹੜਾ ਅਸਲੀ ਮਾਮਲਾ ਪਿਆ।
ਹੂੰ
ਸਵਾਲ ਤਾਂ ਉਸ ਬੱਚੇ ਦੇ ਭਵਿੱਖ ਦਾ ਜਨਾਬ, ਉਹਦਾ ਕੀ ਬਣਿਆ?
ਜੀ। ਬਿਲਕੁਲ।
ਜਿਹੜਾ ਬੱਚਾ ਪੇਪਰ 'ਚ ਬੈਠ ਹੀ ਨਹੀਂ ਸਕਿਆ, ਤੁਸੀਂ ਉਹਦੇ ਲਈ ਕੀ ਕੀਤਾ? ਮਤਲਬ ਇਹ ਗੱਲ ਕਦੋਂ ਤੋਂ, ਜਦੋਂ ਉਸ ਬੱਚੀ ਦੀ ਆਪਣੀ ਬਣਾਈ ਵੀਡੀਓ ਬਾਹਰ ਆਈ, ਹੁਣ ਦੋ ਦਿਨਾਂ ਬਾਅਦ ਆਈ, ਤਿੰਨ ਦਿਨਾਂ ਬਾਅਦ ਆਈ, ਇੱਕ ਦਿਨ ਬਾਅਦ ਆਈ, ਉਸ ਸਮੇਂ ਤਾਂ ਪੇਪਰ ਤੋਂ ਵਾਂਝਾ ਰਹਿ ਗਿਆ ਬੱਚਾ।
ਹੂੰ ਜੀ ਬਿਲਕੁਲ, ਉਹਦੇ ਨਾਲ ਤਾਂ ਬੇਇਨਸਾਫੀ ਦੋ ਤਰ੍ਹਾਂ ਦੀ ਹੋ ਗਈ ਨਾ।
ਇਹਦਾ ਮਤਲਬ ਸਰਕਾਰਾਂ ਜਿਹੜੀਆਂ ਕਹਿੰਦੀਆਂ ਇੰਨਾ ਹਾਈਟੈਕ ਹੋ ਗਿਆ ਸਿਸਟਮ ਕਿ ਟ੍ਰੇਨ 'ਚ ਜਾਂਦਿਆਂ ਜੇ ਜਵਾਕ ਨੂੰ ਦੁੱਧ ਦੀ ਲੋੜ ਪੈ ਜਾਵੇ ਤਾਂ ਮੰਤਰੀ ਸਾਹਿਬ ਟਵੀਟ ਤੇ ਦੁੱਧ ਦੀ ਬੋਤਲ ਪਹੁੰਚਾ ਦਿੰਦੇ ਨੇ।
ਫਿਰ ਇੱਥੇ ਉਹ ਪ੍ਰਬੰਧ ਕਿਉਂ ਨਹੀਂ?
ਜੀ।
ਉਹਨਾਂ ਦੀ ਜਿਹੜੀ ਪ੍ਰਬੰਧਕਾਂ ਦੀ ਲਿਸਟ ਆਉਂਦੀ ਹੈ ਐਂਟਰ ਕਰਨ ਲੱਗੇ, ਉਹਦੇ ਵਿੱਚ ਜੇ ਲਿਖਿਆ ਕਿ ਛਾਂਪ ਛੱਲਾ, ਕੋਈ ਕੰਨ 'ਚ ਮੁੰਦਰੀ ਛੱਲਾ ਕੁਝ ਪਾ ਕੇ ਨਹੀਂ ਜਾ ਸਕਦੇ, ਤਾਂ ਉੱਥੇ ਕੱਟਣ ਲਈ ਬਿਠਾਇਆ ਹੁੰਦਾ ਬੰਦਾ ਉਹਨਾਂ ਨੇ ਕਟਰ ਲੈ ਕੇ, ਉਹ ਪ੍ਰਬੰਧ ਸਾਰੇ ਹੁੰਦੇ ਨੇ।
ਹੂੰ ਹੂੰ
ਤੇ ਫਿਰ ਉਹਦੇ ਥੱਲੇ ਇਹ ਕਿਉਂ ਨਹੀਂ ਦਿੰਦੇ ਕਿ ਜੇ ਅਜਿਹਾ ਕੋਈ ਧਾਰਮਿਕ ਮਸਲਾ ਆ ਜਾਵੇ ਤਾਂ ਨਜਿੱਠਣ ਲਈ ਆਹ ਨੰਬਰ ਹੈ ਭਾਈ, ਤੁਰੰਤ ਜਦੇ ਮਸਲਾ ਹੱਲ ਕੀਤਾ ਜਾਵੇ।
ਹੂੰ ਹੂੰ
ਉਹਨਾਂ ਬੱਚਿਆਂ ਦੇ ਰੋਲ ਨੰਬਰਾਂ ਦੇ ਨੰਬਰਾਂ ਦੇ ਉੱਤੇ ਤੁਸੀਂ ਕੋਈ ਕਮੇਟੀ ਦਾ ਨੰਬਰ, ਕੋਈ ਸਥਾਨਕ ਨੰਬਰ ਕਿਉਂ ਨਹੀਂਗਾ?
ਜੀ
ਸਾਰੇ ਧਰਮਾਂ ਦੇ ਨੁਮਾਇੰਦਿਆਂ ਦੇ ਨਾਲ ਕਿਉਂ ਨਹੀਂ ਗਏ ਜੇ ਧਾਰਮਿਕ ਮਸਲਾ ਆ ਜਾਵੇ ਨਜਿੱਠਣਗੇ, ਤਾਂ ਕਿ ਬੱਚੇ ਦਾ ਪੇਪਰ ਨਾ ਰੱਦ ਹੋਵੇ।
ਹੂੰ ਬਿਲਕੁਲ।
ਥੋੜੀ ਚਾਰਜ ਨਹੀਂ ਕੋਈ।
ਸੁਨੀਲ ਜਾਖੜ ਹੋਰਾਂ ਨੇ ਬਿਆਨ ਦਿੱਤਾ ਸੀ ਕਿ ਬੀਜੇਪੀ ਅਤੇ ਆਮ ਆਦਮੀ ਪਾਰਟੀ ਨੂੰ ਇੱਕ ਪਲੇਟਫਾਰਮ ਤੇ ਮੁੜ ਤੋਂ ਆ ਜਾਣਾ ਚਾਹੀਦਾ ਹੈ। ਸੁਰਜੀਤ ਕੁਮਾਰ ਜਿਆਣੀ ਹੋਰੀ ਸਾਬਕਾ ਮੰਤਰੀ ਵੀ ਰਹੇ ਪੰਜਾਬ ਦੇ, ਔਰ ਜਿੱਦਾਂ ਮੈਂ ਪਹਿਲਾਂ ਕਿਹਾ ਸੀ ਕਿ ਬੋਲਦੇ ਬਹੁਤ ਘੱਟ ਨੇ ਉਹ, ਚੰਡੀਗੜ੍ਹ ਵੀ ਗੇੜਾ ਉਹਨਾਂ ਦਾ ਘੱਟ ਲੱਗਦਾ, ਉਹ ਵੀ ਜ਼ਿਆਦਾਤਰ ਆਪਣੇ ਅਬੋਹਰ ਫਾਜ਼ਿਲਕਾ ਹੀ ਰਹਿੰਦੇ ਆ, ਯਾਨੀ ਕਿ ਆਪਣੇ ਫਾਰਮਾਂ 'ਚ ਆਪਣੇ ਖੇਤਾਂ 'ਚ ਹੀ ਰਹਿੰਦੇ ਆ। ਅੱਜ ਉਹਨਾਂ ਨੇ ਵੀ ਮੁੜ ਤੋਂ ਇੱਕ ਤਰ੍ਹਾਂ ਦਾ ਦੁਹਰਾਇਆ ਹੈ ਕਿ ਭਾਰਤੀ ਜਨਤਾ ਪਾਰਟੀ ਅਤੇ ShiromaniAkaliDal ਦਾ ਸਮਝੌਤਾ ਹੋ ਜਾਣਾ ਚਾਹੀਦਾ ਹੈ। ਇਹਦੇ ਅਰਥ ਕੀ ਨੇ, ਇਹਦੇ ਮਾਇਨੇ ਕੀ ਨੇ, ਜਾਂ ਇਹ ਸਾਰੀ ਅਸਲ ਟਿੱਪਣੀ, ਅਸਲ ਸਾਰੀ ਗੱਲਬਾਤ ਕੀ ਹੈ, ਇਹਦਾ ਸੱਚ ਕੀ ਹੈ ਦੀਪਕ ਜੀ?
ਦੇਖੋ, ਸੁਨੀਲ ਜਾਖੜ ਹੋਰੀ ਇਸ ਸਮੇਂ ਪੰਜਾਬ ਬੀਜੇਪੀ ਦੇ ਪ੍ਰਧਾਨ ਨੇ ਤੇ ਉਹ ਬੀਜੇਪੀ ਦੀ ਭਲਾਈ ਦਾ ਹੀ ਸੋਚਣਗੇ।
ਜੀ।
ਉਸ ਜੇ ਬੀਜੇਪੀ ਦੀ ਭਲਾਈ ਤਾਂ ਉਹ 'ਚ ਉਹਨਾਂ ਦੀ ਭਲਾਈ ਹੈ, ਉਹ ਆਪਣੀ ਭਲਾਈ ਵੀ ਸੋਚਣਗੇ।
ਹੂੰ ਹੂੰ
ਇਸ ਲਈ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਜਿਹੜੀ ਕਸਕ ਰਹਿ ਗਈ ਸੀ ਕਾਂਗਰਸ 'ਚ ਹੈ ਨਾ, ਉਹ ਇੱਧਰ ਪੂਰੀ ਹੋ ਜਾਵੇ, ਤੇ ਇਸ ਲਈ ਉਹ।
ਜੀ।
ਪਰ ਦੂਸਰੇ ਪਾਸੇ ਅਸ਼ਵਨੀ ਸ਼ਰਮਾ ਉਹਨਾਂ ਦੀ ਕਾਟ ਕੱਟ ਰਹੇ ਨੇ, ਉਹਨਾਂ ਦੀ ਗੱਲ ਦੀ ਤੋੜ ਕੱਢ ਰਹੇ ਨੇ, ਹਾਂ ਜੀ ਅਸੀਂ ਤਾਂ ਇਕੱਲੇ ਆਵਾਂਗੇ।
ਹੂੰ ਹੂੰ
ਮੈਨੂੰ ਇਹ ਲੱਗ ਰਿਹਾ ਕਿ ਜਾਂ ਤਾਂ ਬੀਜੇਪੀ ਦੀ ਸਟ੍ਰੈਟਜੀ ਆ, ਸਾਡੇ ਕਈ ਅਖਬਾਰਾਂ ਦੇ ਅਦਾਰੇ ਨਾ ਇੱਕ ਸ਼ਹਿਰ 'ਚ ਦੋ ਪੱਤਰਕਾਰ ਰੱਖ ਲੈਂਦੇ ਨੇ, ਚਾਹੇ ਚਾਰ ਗਲੀਆਂ ਵਾਲਾ ਸ਼ਹਿਰ ਹੋਵੇ, ਹੈ ਨਾ।
ਜੀ। ਹੂੰ
ਉਹ ਦੋ ਪੱਤਰਕਾਰ ਰੱਖਣ ਦਾ ਮਤਲਬ ਇਹੀ ਹੁੰਦਾ ਕਿ ਖਬਰ ਨਹੀਂ, ਖਬਰ 'ਚ ਤਾਂ ਇੱਕ ਦਾ ਹੀ ਨਾਂ ਪੈ, ਦੋਵਾਂ ਦਾ ਨਾਂ ਪੈ ਜਾਣਾ ਇੱਕੋ ਖਬਰ 'ਚ, ਹੈ ਨਾ।
ਜੀ।
ਮਸਲਾ ਤਾਂ ਇਸ਼ਤਿਹਾਰਬਾਜ਼ੀ ਦਾ ਤੇ ਕੰਪੀਟੀਸ਼ਨ ਦਾ ਹੁੰਦਾ ਕਿ ਉਹ ਦੋਵੇਂ ਬੰਦੇ ਵਿਚਾਰੇ ਐਤਵਾਰ ਨੂੰ ਵੀ ਨਹੀਂ ਸੌਂਦੇ, ਛੁੱਟੀ ਵਾਲੇ ਦਿਨ ਵੀ ਲੱਗੇ ਰਹਿੰਦੇ, ਕਿਤੇ ਖਬਰ 'ਚ ਮੂਹਰੇ ਨਾ ਉਹਦਾ ਨਾਂ ਪੈ ਜਾਵੇ।
ਬਿਲਕੁਲ ਬਿਲਕੁਲ, ਬਹੁਤ ਸਹੀ।
ਇਹ ਤਰੀਕਾ ਹੁੰਦਾ।
ਹੂੰ
ਇੱਕ ਪਾਸੇ ਜਾਖੜ ਤੇ ਦੂਏ ਪਾਸੇ ਅਸ਼ਵਨੀ ਸ਼ਰਮਾ, ਦੋਵਾਂ ਨੂੰ ਲਾਈ ਰੱਖੋ, ਦੋਵੇਂ ਲੱਗੇ ਰਹਿਣ ਤਨਦੇਹੀ ਨਾਲ ਕਿ ਮੈਂ ਮੂਹਰੇ ਰਹਾਂ, ਮੈਂ ਮੂਹਰੇ ਰਹਾਂ, ਇਹਦੇ ਨਾਲ ਬੀਜੇਪੀ ਮੂਹਰੇ ਆ ਜਾਵੇ।
ਹੂੰ ਹੂੰ
ਪਰ ਇੱਕ ਤਰੀਕਾ ਇਹ ਵੀ ਹੈ ਕਿ ਜਾਖੜ ਹੋਰੀ ਅਜੇ ਵੀ ਪੰਜਾਬ ਦੀ ਜਿਹੜੀ ਸੋ ਕਾਲਡ ਟਕਸਾਲੀ ਬੀਜੇਪੀ ਜਾਂ ਆਰਐਸਐਸ ਵਾਲੀ ਬੀਜੇਪੀ ਹੈ, ਉਹਨੂੰ ਰਿਪਰੈਜ਼ੈਂਟ ਨਹੀਂ ਕਰਦੇ।
ਹੂੰ
ਉਹ ਅਜੇ ਵੀ ਨਵੇਂ ਨਵੇਂ ਬੀਜੇਪੀ ਵਾਲਿਆਂ ਨੂੰ ਜਾਂ ਕਾਂਗਰਸ ਚੋਂ ਆਏ ਹੋਰਾਂ ਨੂੰ, ਬੀਜੇਪੀ ਵਾਲਿਆਂ ਨੂੰ, ਉਹਨਾਂ ਨੂੰ, ਹੈ ਨਾ, ਜਾਂ ਪੰਜਾਬ ਨੂੰ ਓਵਰਆਲ ਐਡਰੈਸ ਕਰਦੇ ਨੇ। ਪਰ ਅਸ਼ਵਨੀ ਸ਼ਰਮਾ ਉਸ ਧੜੇ ਚੋਂ ਨੇ,
ਹਾਂ, ਮੋਡਰੇਟਰ ਨੂੰ ਬਿਲਕੁਲ। ਹੂੰ
ਕੀ ਨੇ।
ਸੋ ਇਸ ਲਈ ਉਹ ਉਹਨਾਂ ਦੀ ਆਵਾਜ਼ ਬਣਨਾ ਚਾਹੁੰਦੇ ਨੇ ਤਾਂ ਕਿ ਉਹ ਲੋਕ ਵੀ ਲੱਗੇ ਰਹਿਣ ਕਿ ਲੈ ਵੀ ਆਪਣੀ ਵੀ ਗੱਲ ਹੈਗੀ ਆ ਕਿਤੇ ਨਾ।
ਹੂੰ
ਇੱਕ ਤਰੀਕਾ ਇਹ ਵੀ ਹੈ।
ਜੀ ਹੂੰ
ਪਰ ਸੁਰਜੀਤ ਕੁਮਾਰ ਜਿਆਣੀ ਤੇ ਇਹਨਾਂ ਦੇ ਨਾਲ ਗਰੇਵਾਲ, ਦੋ ਨਾਂ ਉਹ ਨੇ ਜਿਹੜੇ ਤਿੰਨ ਖੇਤੀ ਕਾਨੂੰਨ ਦੇ ਸਮੇਂ ਸਭ ਤੋਂ ਵੱਧ ਜਿਨ੍ਹਾਂ ਨੇ ਗਾਲਾਂ ਖਾਧੀਆਂ, ਸਭ ਤੋਂ ਵੱਧ ਭੰਡੀ ਕਰਾਈ ਤੇ ਸਭ ਤੋਂ ਵੱਧ ਨਿਮਰ ਵੀ ਰਹੇ।
ਜੀ ਹੂੰ ਹੂੰ
ਉਹ ਉਹਨਾਂ ਦੋਵਾਂ ਦੇ ਪੱਲੇ ਅਜੇ ਤੱਕ ਕੁਝ ਨਹੀਂ ਪਾਇਆ ਪਾਰਟੀ ਨੇ।
ਹੂੰ
ਤੇ ਅਜਿਹੇ ਕਿੰਨੇ ਲੀਡਰ ਵਰਕਰ ਨੇ ਜਿਹੜੇ ਉਸ ਸਮੇਂ ਕੱਪੜੇ ਫੜਾ ਗਏ ਆਪਣੇ ਸਾਰਾ ਕੁਝ, ਅਗਲੇ ਕਹਿੰਦੇ ਵੀ ਸਾਡੇ ਤਾਂ ਪੱਲੇ ਕੁਝ ਨਹੀਂ ਪਿਆ, ਕਰਦੇ ਬਾਰ ਗੋਹੇ ਦੀਆਂ ਟਰਾਲੀ ਮਿਸਟਾਲੀਆਂ, ਉਹ ਬੀਜੇਪੀ ਦੀ ਸਰਕਾਰ ਦੀਆਂ ਗੱਲਾਂ ਕਰਦੇ ਲਿਆਈ ਜਾਂਦੇ ਨੇ ਬਾਹਰਲੇ ਬੰਦੇ।
ਹੂੰ ਜੀ
ਸੋ ਹੁਣ ਸੁਰਜੀਤ ਕੁਮਾਰ ਜਿਆਣੀ ਕੀ ਉਸ ਸਪੀਡ 'ਚੋਂ ਬੋਲ ਰਹੇ ਨੇ ਜਾਂ ਉਹ ਬਾਦਲ ਦੇ ਨਾਲ ਕੰਮ ਕਰ ਚੁੱਕੇ ਨੇ?
ਹੂੰ
ਉਹ ਕਹਿੰਦੇ ਬਾਦਲ ਦੀ ਤਸਵੀਰ ਤਾਂ ਮੇਰੇ ਮਨ 'ਚ ਆ।
ਹੂੰ
ਮਤਲਬ ਬਾਦਲ ਨੂੰ ਜਿਹੜਾ ਆਪਣਾ ਬਣਾਉਣਾ ਆਉਂਦਾ ਸੀ, ਬੰਦੇ ਦੇ ਅੰਦਰ ਵੀ ਵੜਨਾ ਆਉਂਦਾ ਸੀ, ਤੇ ਉਹ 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 ਉਹਦੀ ਉਹਦੀ ਕਾਬਲੀਅਤ ਆ ਉਹ ਉਹ ਹੈ।
ਹੂੰ,
ਜਾਂ ਉਹਨਾਂ ਨੇ ਸਰਕਾਰ 'ਚ ਕੰਮ ਕੀਤਾ, ਉਹਨੂੰ ਲੱਗਦਾ ਕਿ ਜੇ ਉਸ ਸਮੇਂ ਸਰਕਾਰ ਬਣ ਗਈ ਤਾਂ ਹੁਣ ਵੀ ਤਾਂ ਹੀ ਬਣੂਗੀ, ਉਹ ਉਸ ਨੁਕਤੇ ਤੋਂ ਗੱਲ ਕਰ ਰਹੇ ਨੇ।
ਜੀ ਹੂੰ ਜੀ
ਸੋ ਇਸ ਲਈ ਜਾਂ ਇਹ ਬੈਲੈਂਸ ਲਾਈਨ ਕਰਨ ਦੀ ਕੋਸ਼ਿਸ਼ ਹੈ ਕਿ ਦਿੱਲੀ ਤੋਂ ਕੋਈ ਹਦਾਇਤ ਆਈ ਹੈ ਉਹਨੂੰ ਜਿਆਣੀ ਨੂੰ ਬੋਲਣ ਦੀ। ਵੈਸੇ ਚਾਹੇ ਜਿਆਣੀ ਬੋਲੇ, ਚਾਹੇ ਅਸ਼ਵਨੀ ਸ਼ਰਮਾ, ਚਾਹੇ ਜਾਖੜ, ਜਿੱਦਣ ਮੋਦੀ ਦਾ ਜੋ ਦਿਲ ਕਰੂਗਾ ਉਹ ਹੋਊਗਾ ਜੀ।
ਹੂੰ ਜੀ
ਅੱਜ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ ਸੀ।
ਹੂੰ ਜੀ।
ਉਸ ਬੈਠਕ ਦੇ ਵਿੱਚ ਤੈਅ ਹੋਇਆ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਨੂੰ ਧਿਆਨ 'ਚ ਰੱਖਦਿਆਂ ਬੰਦੀ ਸਿੰਘਾਂ ਦੀ ਰਿਹਾਈ ਲਈ ਫਿਰ ਕੇਂਦਰ ਤੱਕ ਪਹੁੰਚ ਕੀਤੀ ਜਾਊਗੀ। ਜਿਹੜਾ ਸਾਢੇ ਪੰਜ ਸੌ ਸਾਲਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਮੌਕੇ ਰਹਿ ਗਿਆ, ਉਹ ਹੁਣ ਹੋਣਾ ਚਾਹੀਦਾ।
ਹੂੰ ਹੂੰ ਹੂੰ
ਤੇ ਇਹਦੇ ਲਈ ਜੇ ਕੋਈ ਰਾਹ ਹੈ ਦਿੱਲੀ ਤੱਕ ਜਾਣ ਦਾ ਤਾਂ ਉਹ akali dal ਬਾਦਲ ਹੈ।
ਬਿਲਕੁਲ।
ਤੇ ਹੁਣ ਮੈਨੂੰ ਨਹੀਂ ਪਤਾ ਉਹ ਬੰਦੀ ਸਿੰਘਾਂ ਦੀ ਰਿਹਾਈ ਲਈ ਜਾਣਗੇ ਕਿ ਆਪਣੇ ਗੱਠਜੋੜ ਲਈ ਜਾਣਗੇ, ਕਿਤੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਚੋਂ ਆਪਣੀ ਰਾਜਨੀਤੀ ਨਾ ਕੱਢਣ ਲੱਗ ਜਾਣ, ਇਹ ਵੀ ਪਹਿਲੂ ਹੈਗਾ।
ਹੂੰ ਜੀ ਜੀ। ਸੋ ਇਹ ਬੜੇ ਬੜੇ ਮਹੱਤਵਪੂਰਨ ਜਿਹੇ ਸਵਾਲ ਸੀਗੇ ਸਾਰੇ ਦੇ ਸਾਰੇ, ਕਿਉਂਕਿ ਅਹ, ਜਿੱਦਾਂ ਕੰਗ ਸਾਹਿਬ ਦੇ ਟਵੀਟ ਤੋਂ ਗੱਲ ਸ਼ੁਰੂ ਕਰਕੇ ਅਸੀਂ ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ akali dal ਦੀ ਰਾਜਨੀਤੀ ਅਤੇ ਅੱਗੇ ਉਹਨਾਂ ਦੇ ਦੁਆਰਾ ਕੀਤੀ ਜਾਣ ਵਾਲੀ ਰਾਜਨੀਤੀ ਦੇ ਉੱਤੇ ਸਵਾਲੀਆ ਨਿਸ਼ਾਨ ਲਾਏ ਨੇ। ਅਹ, ਅੱਜ ਦੇ ਜਾਣੋ ਅਸਲ ਸੱਚ ਦੇ ਵਿੱਚ ਸਾਨੂੰ ਦਿਓ ਇਜਾਜ਼ਤ। ਅਹ, ਬਹੁਤ ਸ਼ੁਕਰੀਆ ਦੀਪਕ ਸਰ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜਾਣੋ ਅਸਲ ਸੱਚ ਪ੍ਰੋਗਰਾਮ ਦੇ ਵਿੱਚ ਅੱਜ ਦੇ ਲਈ ਅਸੀਂ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਤੁਸੀਂ ਆਪਣੀਆਂ ਟਿੱਪਣੀਆਂ, ਤੁਸੀਂ ਆਪਣਾ ਸੁਝਾਅ, ਆਪਣੇ ਕਮੈਂਟ ਸਾਡੇ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਜ਼ਰੂਰ ਸਾਂਝੇ ਕਰਦੇ ਰਹੋ। ਜੁੜੇ ਰਹੋ the T V N R I ਦੇ ਨਾਲ। ਸਤਿ ਸ੍ਰੀ ਅਕਾਲ।